ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਜਿਵੇਂ ਕਿ ਤੁਹਾਨੂੰ ਭਾਈ ਪਤਾ ਹੀ ਆ, ਅੱਜ ਹੈਗੀ ਆ ਤਰੀਕ ਚੌਦਾਂ। ਅੱਜ ਅਸੀਂ ਮਨਾਉਣੇ ਆ ਜੀ ਝੱਕਰੇ। ਝੱਕਰਿਆਂ ਦਾ ਤਿਉਹਾਰ। ਐਤਕੀ ਰੌਲਾ ਪੈ ਗਿਆ, ਐਤਕੀ ਕਿ ਹਰੇਕ ਵਾਰੇ ਰੌਲਾ ਪੈ ਜਾਂਦਾ, ਪਿਛਲੇ ਸਾਲ ਵੀ ਰੌਲਾ ਪੈ ਗਿਆ ਤਾਂ ਹਨਾ। ਪਿਛਲੇ ਸਾਲ ਮਤਲਬ ਆਹੀ ਸੇਮ ਆਹੀ ਚੱਕਰ ਹੋ ਗਿਆ ਤਾਂ ਪਿਛਲੇ ਸਾਲ, ਪਰ ਕੱਲੀ ਦੀਵਾਲੀ ਦਾ ਹੋਇਆ ਤਾਂ ਕਿ ਮੰਮੀ ਚੱਕਰਾਂ ਦਾ ਵੀ ਹੋ ਗਿਆ ਤਾਂ ਸ਼ਾਇਦ ਹੋ ਗਿਆ ਤਾਂ ਮੈਨੂੰ ਲੱਗਦਾ ਝੱਕਰਿਆਂ ਦਾ ਵੀ।
ਦੀਵਾਲੀ ਹੋ ਗਿਆ ਤਾਂ ਮੇਰਾ ਤਾਂ ਹੋਈ ਜਾਂਦਾ ਏ ਆਏ ਸਾਲ।
ਤੇ ਇਹ ਕੋਈ ਹੁਣ ਜਿੱਦਾਂ ਐਤਕੀ ਕੋ ਕਈਆਂ ਨੇ ਭਾਈ ਕੱਲ੍ਹ ਮਨਾ ਲਏ ਤੇਰ੍ਹਾਂ ਤਰੀਕ ਨੂੰ, ਕਈਆਂ ਨੇ ਅੱਜ ਮਨਾਉਣੇ ਆ ਜੀ ਚੌਦਾਂ ਤਰੀਕ ਨੂੰ। ਵੈਸੇ ਜਿੱਥੇ ਤੱਕ ਲੋਕਾਂ ਨੂੰ ਜਿੱਦਾਂ ਹੁਣ ਮੈਂ ਦੁੱਧ ਪਾਉਣ ਜਾਂਦਾ ਜਾਂ ਮਿਲੇ ਆ ਇੱਕ ਦੂਏ ਕਿਸੇ ਨੂੰ ਪੁੱਛਿਆ ਕਿਸੇ ਨੂੰ ਭਾਈ ਤੁਸੀਂ ਕਦੋਂ ਮਨਾਉਣੇ, ਜ਼ਿਆਦਾਤਰ ਲੋਕਾਂ ਨੇ ਚੌਦਾਂ ਨੂੰ ਇਹ ਕਿਹਾ ਜੀ ਵੀ ਚੌਦਾਂ ਨੂੰ ਮਨਾਉਣੇ ਆ। ਅਤੇ ਆਪਾਂ ਵੀ ਭਾਈ ਅੱਜ ਮਨਾਉਣੇ ਆ, ਆਪਾਂ ਕੱਲ੍ਹ ਨਹੀਂ ਮਨਾਏ। ਅਤੇ ਉਹਦੇ ਕਰਕੇ ਹੁਣ ਅੱਜ ਜਾਣਾ ਦੁੱਧ ਸੌਰੀ ਸਮਾਨ ਲੈਣ, ਦੁੱਧ ਪਾਉਣ ਅੱਜ ਭੇਜਿਆ ਮੈਂ ਬਾਈ ਨੂੰ। ਮੈਂ ਫਿਰ ਹੁਣ ਜਾਣਾ ਜੀ ਸਮਾਨ ਲੈਣ, ਸਮਾਨ ਵੀ ਕਾਫੀ ਲਿਆਉਣਾ ਏ ਅਤੇ ਬਾਜ਼ਾਰ ਦਾ ਗੇੜਾ ਲੱਗਣਾ, ਫਿਰ ਜੋ ਵੀ ਸ਼ਾਮ ਨੂੰ ਗੁਲਗੁਲੇ ਕਚੌਰੀਆਂ ਪਕੌੜੇ ਬਣਨੇ ਆ ਭਾਈ, ਉਹਨਾਂ ਦਾ ਸਮਾਨ ਆਉਣਾ ਹੈ ਨਾ। ਮੈਂ ਹੁਣ ਦੁੱਧ ਦੱਧ ਤੋਂ ਫਰੀ ਹੋ ਕੇ ਹਟਿਆ ਜੀ, ਮੈਂ ਇੱਦਾਂ ਹੀ ਸਿਵਲ ਵਰਦੀ 'ਚ ਬੈਠੇ ਹਜੇ ਉਹੀ ਕੰਮਕਾਰ ਵਾਲੇ ਕੱਪੜਿਆਂ 'ਚ, ਬਸ ਹੁਣ ਨਹਾਉਂਦੇ ਧੋਂਦੇ ਆ, ਫਿਰ ਤਿਆਰ ਹੋ ਕੇ ਫੇਰ ਜਾਂਦੇ ਆ ਜੀ ਬਾਜ਼ਾਰ ਨੂੰ। ਅਤੇ ਆਜੋ ਪਹਿਲਾਂ ਮਿਲਦੇ ਆ ਫੈਮਿਲੀ, ਹੁਣ ਲਿਸਟ ਬਣਨੀ ਆ, ਦੇਖਦੇ ਕਿਆ ਕਿਆ ਲੈ ਕੇ ਆਉਣਾ, ਕਿੱਡੀ ਕੁ ਬੜੀ ਲਿਸਟ ਬਣਦੀ ਆ ਹੈ ਨਾ। ਅਤੇ ਆਜੋ ਫਿਰ ਮਿਲਦੇ ਆ ਜੀ ਪਹਿਲਾਂ ਫੈਮਿਲੀ ਨੂੰ। ਹਾਂਜੀ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਭਾਈ ਅੱਜ ਸ਼ਾਮ ਦੀ ਤਿਆਰੀ ਹੋਣ ਵੀ ਲੱਗ ਗਈ।
ਹਾਂ
ਹੁਣ ਇਹ ਆਲੂ, ਹਾਂ
ਹਾਂ, ਸ਼ਾਮ ਦੀ ਕਿੱਥੇ ਹੁੰਦੀ ਆ ਇਹ?
ਸਵੇਰ ਦੀ ਆਏ ਤਾਂ
ਲੈ ਇਹ ਤਾਂ ਸਵੇਰ ਦੀ ਆ, ਸ਼ਾਮ ਦੀ ਨਹੀਂ ਹੈਗੀ ਇਹ, ਇਹ ਤਾਂ ਸਵੇਰ ਦੀ ਆ।
ਅੱਛਾ ਸਵੇਰ ਦੀ ਨਹੀਂ, ਆਲੂ ਤਾਂ ਫੇਰ ਉਬਾਲੇ ਵੇ ਆ।
ਤੁਹਾਨੂੰ ਪਰੌਂਠੇ ਬਣਾ ਕੇ ਦਊਂਗੀ ਤੁਹਾਨੂੰ।
ਇਹ ਆਲੂ ਅੱਜ ਤੁਹਾਨੂੰ ਪਰੌਂਠੇ ਖਿਲਾਉਣੇ ਆ ਬਣਾ ਕੇ।
ਅੱਛਾ ਅੱਜ ਮਤਲਬ ਸਾਰੀ ਦੇ
ਹਾਂ, ਅੱਜ ਤੁਹਾਨੂੰ ਪਰੌਂਠੇ ਖਿਲਾ ਦੇਣੇ ਆ, ਅਸੀਂ ਰੱਖੇ ਹੋਏ ਵਰਤ ਦੋਹਾਂ ਨੇ,
ਅੱਛਾ
ਤੁਹਾਨੂੰ ਖਿਲਾ ਦੇਣੇ ਆ। ਪਰ ਦੇਖ ਕੇ ਤਾਂ ਪਾਣੀ ਆਉਣਾ ਮੂੰਹ 'ਚ, ਪਰ ਖਾਣੇ ਨਹੀਂ ਅਸੀਂ, ਉਹੀ ਅਸੀਂ ਸ਼ਾਮ ਨੂੰ ਕੁਛ ਕਰ ਲੈਣੀ।
ਅੱਛਾ ਹਾਂ
ਹੋਰ ਕਿਆ, ਸ਼ਾਮ ਨੂੰ ਅਸੀਂ
ਕੋਈ ਨਾ, ਆਪਾਂ ਫੇਰ ਕੱਲ ਨੂੰ ਬਣਾ ਲਵਾਂਗੇ।
ਕਹਾਲੇ ਰੇਸ਼ਮ ਜੀਜੇ ਦੇ ਤੁਸੀਂ ਤੜਕੇ ਤੜਕੇ ਖਾ ਲਿਆ।
ਤੜਕੇ ਕਿਹੜਾ ਖਾ ਹੁੰਦਾ ਆ।
ਤੜਕੇ ਕਿਆ ਖਾ ਹੁੰਦਾ ਏ, ਕੁਛ ਨਹੀਂ ਖਾ ਹੁੰਦਾ, ਕਹਿਣੇ ਨੂੰ ਇਹ ਆ।
ਹਾਂ ਹਾਂ
ਹੋਰ ਕਿਆ, ਆ ਚਾਹ ਪੀਤੀ ਆ ਅੱਧਾ ਕੁ ਗਲਾਸ, ਮੈਂ ਦੋ ਰੋਟੀਆਂ ਵੀ ਤੁਹਾਨੂੰ ਤੁਹਾਨੂੰ ਕਿਆ ਕਰੀ ਨਿਕਲਣਾ ਕਹਿਣੀ ਨੀ, ਧੱਕੇ ਨਾਲ ਥੁੰਨੀ ਜਾਓ।
ਹਾਂ ਹਾਂ ਆ ਸਵੇਰੇ ਸਾਜਰੇ ਭੁੱਖ ਨਹੀਂ ਨਾ ਲੱਗ।
ਖਾ ਭੁੱਖ ਨਹੀਂ ਲੱਗਦੀ ਇੰਨੀ ਸਾਜਰੇ,
ਭੁੱਖ ਕਾਹਦੀ ਨੀ, ਉੱਠ
ਹਾਂ
ਭੁੱਖ ਲੱਗਦੀ ਹੋਰ।
ਕੇ ਹੀ ਇੱਕਦਮ ਨਹਾ ਕੇ ਖਾਣ ਲੱਗ ਪੋ, ਖਾਈ ਨਹੀਂ ਹੁੰਦਾ।
ਹਾਂ, ਚਾਹ ਦਾ ਘੁੱਟ ਮਸੋਂ ਪੀ ਜਾਂਦਾ ਸਵੇਰ ਨੂੰ।
ਹਾਂ ਇਹ ਤਾਂ ਹੈ,
ਇਹ ਤਾਂ ਹੁਣ ਐ ਹੁੰਦਾ ਵੀ ਮਜਬੂਰੀ ਇਹ ਖਾਣਾ ਪੈਣਾ ਭਾਈ।
ਮੈਂ ਤਾਂ ਚਾਹ ਪਿਆ ਉਹਨੇ ਕੁੰਡਾ ਲਾ ਲਿਆ ਅੰਦਰ ਜਾ ਕੇ ਨੂਰ ਨੇ।
ਖਾਣਾ ਪੈ ਕਿਹਨੇ
ਚਾਹ ਚਾਰ ਨਾਲ ਮਸਾਂ ਰੋਟੀ ਖਾਧੀ ਮੈਂ।
ਉਹ ਦਾਅ ਲਾਣੇ ਨੂੰ ਫਿਰਦੀ ਆ ਸਫੈਦੀ,
ਹੁਣ ਦੌ ਲਾਉਣੇ ਨੂੰ ਹੀ ਗਈ ਆ।
ਦਾਅ ਸਫੈਦੀ ਦਾ ਲਾਣੇ ਨੂੰ ਫਿਰਦੀ ਆ। ਔਰੇ ਉਰੇ ਆ ਉਰੇ ਬੱਟਾ ਆ ਜਾ।
ਦੌ ਲਾਉਣੇ ਨੂੰ ਗਈ ਵੀ ਹਾਂ ਮੈਂ ਦਰਵਾਜ਼ਾ ਲਾ ਲਵਾਂ, ਚੁੱਪ ਕਰਕੇ ਜਾ ਕੇ ਅੰਦਰ ਖਾ ਲਵਾਂ ਮਿੱਟੀ ਥੋੜੀ ਜਿਹੀ।
ਹਾਂ ਵੀ
ਦੇਖਾਂ ਕਿਤੇ।
ਉਹ
ਵੀ ਉਹ ਜਿੱਦਾਂ ਹੁਣ ਉਹ ਪੁੱਟੀ ਆ ਨਾ ਜਾਂ ਔਰ ਉੱਤਰ ਸਰਾਬ ਗੱਲ ਉਤਰਦਾ ਨਾ ਇਹੋ ਜੀ, ਇਹ ਫੇਰ ਉੱਥੇ ਬਹਿ ਜਾਂਦੀ ਆ, ਥੋੜਾ ਥੋੜਾ ਪੱਟ ਕੇ ਖਾਈ ਜਾਂਦੀ ਆ।
ਇਹਨੇ ਨਾ ਖਲੇਪੜ ਤਾਰ ਕੇ ਨਾ ਮੇਰੇ ਬੈੱਡ ਕੋਲ ਨੂੰ ਰੱਖ ਲੈਣਾ, ਆਉਂਦੀ ਜਾਂਦੀ ਨੇ ਖਾਣਾ। ਇੱਕ ਦਿਨ ਦੇਖੀ ਮੈਂ, ਫਿਰ ਮੈਂ ਇਹਨੂੰ ਝਿੜਕਿਆ।
ਹਾਂ
ਫਿਰ ਹੁਣ ਮੈਂ ਧਿਆਨ ਰੱਖਦੀ ਕਿਤੇ ਤਾਰ ਕੇ ਤਾਂ ਨਹੀਂ ਰੱਖਿਆ ਵਾ। ਬੜਾ ਜਿਹਾ ਤਾਰ ਕੇ ਜਾਂ ਬਾਹਰ ਲੈ ਜਾਂਦੀ ਜਾਂ ਉੱਥੇ ਕਿਤੇ ਲੁਕੋ ਦਿੰਦੀ ਆ।
ਹਾਂ
ਨਾਲੇ ਕੁੰਡੀਆਂ ਹੇਠਾਂ ਨਹੀਂ ਬੰਦ ਕਰਨੀ ਪੈਣੀ ਆ।
ਕਿਹੜੀਆਂ?
ਨਹੀਂ, ਮੇਰੇ ਕਮਰੇ ਦੀ ਲੱਗਦੀ ਨਹੀਂ ਹੇਠਾਂ।
ਕੁਛ ਨਹੀਂ ਪਤਾ ਹੁੰਦਾ ਨਿਆਣੇ ਦਾ, ਮੈਨੂੰ ਤਾਂ ਡਰੇ ਲੱਗਦਾ ਅੰਦਰ ਵੜਦੀ ਆ।
ਲੱਗਦੀ ਨਹੀਂ ਉਹ।
ਵੀ ਕਿਤੇ ਕੁੰਡੀ ਨਾ ਲਾ ਲਵੇ ਅੰਦਰ ਵੜ ਕੇ।
ਨਹੀਂ ਨਹੀਂ
ਉਹ ਨਹੀਂ ਨਾ ਪਤਾ ਹੁੰਦਾ।
ਉਹਦੀ ਨਾ ਉੱਪਰ ਤੇ ਕੁੰਡੀ ਲਾਉਂਗੇ, ਫਿਰ ਉਹਦੀ ਹੇਠਾਂ ਵਾਲੀ ਲੱਗਣੀ ਆ।
ਹਾਂ,
ਹੂੰ
ਏਦਾਂ ਲੱਗਦੀਆਂ
ਇਹਦੇ ਤਾਂ ਮੈਂ ਦੇਖਦੀ ਕੁਛ ਫਸਾਉਂਦੀ ਆ ਇਹਦੇ ਵਿੱਚ ਹੇਠਾਂ ਵਾਲੀ ਕੁੰਡੀਆਂ 'ਚ।
ਹੂੰ
ਭਾਜੀ ਵਾਲੇ ਕਮਰੇ 'ਚ ਤਾਂ ਲਫਾਫਾ ਫਸਾਇਆ ਵਾ ਮਨਵੀਰ ਕਰ।
ਉਹ 'ਚ ਤਾਂ ਫਸਾਇਆ ਵਾ ਇਹ, ਉਹ 'ਚ ਦੂਈ 'ਚ ਫਸਾਉਣੀ ਆ ਇੱਧਰ ਵਾਲੀ।
ਆਹੋ, ਜੇ ਨਿਆਣਾ ਅੰਦਰ ਇੱਕ ਵਾਰ ਮੰਮੀ ਜਾਂ ਮਕਾਨ ਦਾ ਆਪਣੇ ਦਾ ਨਾ ਜਦ ਸੱਚ
ਮੇਰੇ ਵਾਲੇ
ਟਾਕੀ ਨਹੀਂ ਤੇ ਲੱਗੀਆਂ ਵੀਆਂ।
ਤਾਕੀਆਂ ਨਹੀਂ ਤੀਆਂ ਲੱਗੀਆਂ ਹਨਾ ਭਾਈ।
ਟਾਕੀ ਆਹੀ ਤੇ ਟਾਕੀ ਸਰੀਆਂ ਵਾਲੀਆਂ ਦੂਈਆਂ ਹੀ ਵੀ ਸੀਸੇ ਨਹੀਂ ਤੇ ਲੱਗੇ ਵੇ, ਜਾਲੀ ਨਹੀਂ ਤੇ ਆਈ ਆਏ ਤੇ।
ਹਾਂ, ਮਨਵੀਰ ਸੀਸੇ ਨਹੀਂ ਤੇ ਜਦ ਜਦ ਆਪਾਂ ਹਜੇ ਆਏ ਆਏ ਤੇ ਇੱਧਰ
ਹਾਂ
ਕੰਮ ਚੱਲਦਾ ਸੀਗਾ ਮਕਾਨ ਦਾ।
ਕੰਮ ਚੱਲਦਾ ਤਾਂ ਬਾਈ ਮਨਵੀਰ ਵੜ ਗਿਆ ਮੇਰੇ ਵਾਲੇ ਕਮਰੇ 'ਚ, ਉਹ ਸਾਹਮਣੇ ਉਹਨੇ ਅੰਦਰ ਵੜ ਕੇ ਲਾ ਲਈ ਕੁੰਡੀ।
ਹਾਂ, ਹੋਰ ਅੰਦਰ ਜਾ ਕੇ ਕੁੰਡੀ ਲਾ ਲਈ।
ਹਾਂ।
ਹੋਰ ਅੰਦਰ ਹਨੇਰਾ, ਲਾਈਟ ਬਲਦੀ ਨਹੀਂ ਤੀ, ਰਾਤ ਦਾ ਟਾਈਮ, ਸ਼ਾਮ ਦਾ ਸੱਤ ਅੱਠ ਵਜੇ ਦਾ।
ਹਾਂ, ਸ਼ਾਮ ਦਾ ਟਾਈਮ ਤਾਂ ਹਨੇਰੇ ਹੋਇਆ ਵਾ। ਹਾਂ, ਹੋਰ
ਅੱਛਾ।
ਉਹਨੂੰ ਨਾ ਤਾਂ ਹੁਣ ਮੁੜ ਕੇ ਕੁੰਡੀ ਦਿਖੇ, ਜੇ ਕੁੰਡੀ ਦਿਖਦੀ ਵੀ ਤੀ ਉਹਨੂੰ ਸਮਝ ਨਾ ਲੱਗੇ
ਤਾਂ ਖੋਲਣੀ ਨੀ ਵੀ ਕਿੱਕਣਾ ਖੋਲਣੀ।
ਨਿਆਣਾ ਸੀਗਾ,
ਵੀ ਕਿੱਕਣਾ ਖੁੱਲਣੀ।
ਹੋਰ
ਨਿਆਣਾ ਸੀਗਾ ਨਾ।
ਹਾਂ ਬਾ ਭਾਈ, ਮੈਂ ਉਧਰ ਬੈਕ ਸਾਈਡ ਨੂੰ ਭੱਜ ਕੇ ਗਿਆ, ਉਹ ਜਿਹੜਾ ਪਿੱਛੇ ਤਾਕੀ ਆ ਜਿੱਥੇ ਏਸੀ ਲੱਗਿਆ ਹੋਇਆ,
ਸੁੱਖੀ ਨਹੀਂ ਖੇਲਦੀਆਂ ਤੇ ਸੁੱਖੀ ਨਹੀਂ ਵੀ ਖੇਲਦੀਆਂ ਤੇ।
ਮੈਂ ਉੱਥੇ ਏਸੀ ਕੋਲ ਜਾ ਕੇ ਮੈਂ ਲਾਈਟ ਬਾਲੀ ਫੋਨ ਦੀ, ਉਹਨੂੰ ਦਿਖਾਈ। ਇੱਕ ਤਾਂ ਉਹ ਡਰ ਗਿਆ ਅੰਦਰ ਵੀ ਮੈਂ ਅੰਦਰ ਬੰਦ ਹੋ ਗਿਆ।
ਹੋਰ
ਮੈਂ ਉਹਨੂੰ ਪਿਆਰ ਕੇ ਕਹੀ ਜਾਵਾਂ, ਮੈਂ ਕਿਹਾ ਪੁੱਤ ਉਹ ਕੁੰਡੀ ਨੂੰ ਪਿੱਛੇ ਨੂੰ ਕਰ ਦੇ, ਪੁੱਤ ਐਂ ਕਰ ਦੇ, ਪਰ ਕਿੱਥਾ ਬਹੁਤ ਦੇਰ ਬਾਅਦ ਕਿਤੇ
ਬਹੁਤ ਦੇਰ ਬਾਅਦ ਕੁੰਡੀ ਸਿੱਧੀ ਕਰੀ ਉਹਨੇ ਤਾਂ ਖੋਲੀ।
ਹਾਂ ਉਹ ਡਰ ਗਿਆ ਉਹ।
ਡਰ ਗਿਆ ਨਾ, ਨਿਆਣਾ ਸੀਗਾ ਵਿਚਾਰਾ।
ਹਾਂ, ਫੇਰ ਕਿਤੇ ਜਾ ਕੇ ਪਤਿਆ ਕੇ ਜੇ ਐਨ ਹੌਲੀ ਹੌਲੀ ਪਿਆਰ ਨਾਲ ਉਹਨੂੰ ਕਿਹਾ ਵੀ ਕਿਤੇ ਰੋਣ ਵੀ ਨਾ ਲੱਗ ਜਾਵੇ, ਫੇਰ ਉਹਨੇ ਜਮੇ ਹੀ ਨਹੀਂ ਤੀ ਖੋਲਣੀ।
ਫਿਰ ਹੋਰ ਵੀ ਉਹਨਾਂ ਹਾਂ ਹੌਲੀ ਹੌਲੀ ਕਿਹਾ
ਹਾਂ, ਫੇਰ
ਵੈਸੇ ਤੁਸੀਂ ਗੁੱਸੇ ਨਾਲ ਬਹੁਤ ਨਿਆਣਿਆਂ ਨੂੰ ਝਿੜਕਦੇ, ਅੱਖਾਂ ਜਿਹੀਆਂ ਕੱਢ ਕੇ।
ਪੁੱਤ ਐ ਕੁੰਡੀ ਖੋਲ।
ਉਹ ਫੇਰ ਫੇਰ ਹੁਣ ਉਹ ਟਾਈਮ ਤਾਂ ਫੇਰ ਹੁਣ ਪਤਿਆ ਕੇ ਹੀ ਫੇਰ ਸੁੱਖੀ ਰਾਂ ਦੀ ਲੱਗੀ ਕਲਾਸ, ਫੇਰ ਉਹਦੀ ਤਾਂ ਨਹੀਂ ਲੱਗੀ, ਉਹ ਤਾਂ ਚੱਲ ਨਿਆਣਾ ਤਾਂ ਜਦ ਫੇਰ
ਹਾਂ,
ਹਾਂ।
ਕਲਾਸ ਤਾਂ ਲੱਗੀ ਸੁੱਖੀ ਆ ਰਮਨ ਦੀ।
ਅੱਛਾ।
ਹਾਂ,
ਲੁਕਣ ਮਚਾਈ ਖੇਡਦੇ ਤੇ ਉੱਕਣੀ ਉਹਨਾਂ ਖੇਡ ਕੇ ਕੁੰਡੀ ਲਾ ਲਈ ਅੰਦਰ
ਅੱਛਾ।
ਜਿੱਦਾਂ ਇਹ ਅੰਦਰ ਵੜ ਕੇ ਕੁੰਡੀ ਲਾ ਲੈਂਦੀਆਂ ਦੀਆਂ
ਕੱਲੇ ਨੇ।
ਹਾਂਜੀ ਹਾਂਜੀ।
ਹਾਂ,
ਵੀ ਕੁੰਡੀ ਤਾਂ ਨਹੀਂ, ਚੱਲ ਇਹ ਤਾਂ ਲੁਕਦੀਆਂ ਦੀਆਂ ਅੰਦਰ ਜਾ ਕੇ, ਉਹਨੇ ਪਤੰਦਰ ਨੇ ਅੰਦਰ ਜਾ ਕੇ ਕੁੰਡੀ ਲਾ ਲਈ,
ਹਾਂ।
ਹੋਰ ਉਹ ਜਦ ਹੀ ਮੈਂ ਲਫਾਫਾ ਫਸਾਇਆ ਵਾ, ਉੱਥੇ ਦਾ ਮੈਂ
ਹੋਰ ਪੈ ਗਿਆ ਪੰਗਾ। ਹਾਂ, ਜਾਂ
ਇਹ ਖੇਲਦੇ ਹੁੰਦੇ, ਹੁਣ ਵੀ ਖੇਲਦੇ।
ਲਫਾਫਾ ਫਸਾਇਆ ਵਾ।
ਮੈਂ ਖੇਲਣ ਨਹੀਂ ਦਿੰਦੀ ਇਹਨਾਂ ਨੂੰ, ਝਿੜਕਦੀ ਹਾਂ। ਮੈਂ ਕਿਹਾ ਬਾਹਰ ਜੋ ਮਰਜ਼ੀ ਖੇਲੋ, ਅੰਦਰ ਕੁਛ ਨਹੀਂ ਖੇਲਣਾ ਤੁਸੀਂ।
ਹਾਂ,
ਅੰਦਰ ਆਏ ਆ ਵੀ ਕੁੰਡੀ ਲੱਗੀ ਵੀ ਤਾਂ ਫਿਰ ਦਰਵਾਜ਼ਾ ਖੋਲ੍ਹਣਾ ਵੀ ਬਹੁਤ ਔਖਾ।
ਔਖਾ ਹੋ ਜਾਂਦਾ ਏ,
ਉਹੀ ਤੇ ਹੁਣ ਤਾਂ ਖੁੱਲਣਾ ਵੀ
ਹੁਣ
ਖੁੱਲਦਾ ਹੀ ਨਹੀਂ ਹੈ।
ਨਹੀਂ।
ਨਾ ਬੰਦਾ ਆਏ ਆ ਵੀ ਬਾਹਰ ਤੇ ਤੋੜਨੇ ਜੋਗਾ, ਹੁਣ ਦਰਵਾਜ਼ੇ 'ਤੇ ਲੱਤ ਮਾਰੂੰਗੇ, ਨਿਆਣਾ ਮੂਹਰੇ ਖੜਾ,
ਉਹੀ ਤਾਂ ਸੱਟ
ਹਾਂ, ਉਹੀ ਸੱਟ ਵੱਜੂਗੀ।
ਉਹਨੂੰ ਇੰਨੀ ਸਮਝ ਨਹੀਂ ਵੀ ਮੈਂ ਪਿੱਛੇ ਹੋ ਜਾਵਾਂ।
ਉਹੀ ਤੇ।
ਜਾਨੂੰ ਤਾਂ ਨਿਆਣਾ ਕੁਛ ਦਾ ਕੁਛ ਕਰ ਲੈਂਦਾ।
ਉਹੀ ਤਾਂ ਹੈ।
ਆਹ ਤਾਂ ਭਰਾਵਾ ਅਸੀਂ ਖਹਿੜਾ ਛੁੱਟਿਆ।
ਤੇ ਤਾਂ ਕਰਕੇ ਹੁਣ ਹੁਣ ਪਰਦੇ ਵੀ ਲੱਗੇ ਵੇ, ਹੁਣ ਉਹ ਵੀ ਨਹੀਂ ਪਤਾ ਲੱਗਣ, ਜੇ ਪਰਦੇ ਲੱਗੇ ਫੇਰ ਵੀ ਨਹੀਂ ਪਤਾ ਲੱਗਦਾ ਨਿਆਣਾ ਕਿੱਥੇ ਖੜਾ।
ਉਹ ਜਦ ਤਾਂ ਲ- ਉਹ ਨਹੀਂ ਤੇ ਸ਼ੀਸ਼ੇ ਤਾਂ ਕਰਕੇ ਫੋਨ ਚੱਲ ਬਾਂਹ ਅੰਦਰ ਪਾ ਕੇ ਫੋਨ ਦਿਖਾਤਾ ਉਹਨੂੰ, ਲਾਈਟ ਦਿਖਾਤੀ।
ਸੀਸੇ ਨਹੀਂ ਤੇ ਹੈਗੇ। ਹਾਂ,
ਹੋਰ ਕਿਆ।
ਚੱਲ ਹਾਂ, ਹੌਲੀ ਹੌਲੀ ਖੋਲ ਲਿਆ।
ਖੋਲ ਲਿਆ ਉਹਨੇ। ਹੌਲੀ ਹੌਲੀ ਤਾਂ ਸਮਝਾਏ ਤੇ।
ਜੇ ਕਿਤੇ ਪੜਦੇ ਲੱਗੇ ਵੇ ਹੁਣ ਬਾਹਰ ਤੇ ਨਿਆ- ਬਾਹਰ ਤੇ ਵੀ ਨਹੀਂ ਕੁਛ ਦਿਖਣਾ, ਨਾ ਨਿਆਣੇ ਨੂੰ ਬਾਹਰ ਫਿਰਦੇ ਦਿਖਣੇ।
ਹੋਰ ਹੋਰ।
ਫੇਰ ਨਿਆਣੇ ਨੇ ਰੋਣਾ, ਜੇ ਨਿਆਣਾ ਰੋਣ ਲੱਗ ਗਿਆ ਬਾ ਮੁੜ ਕੇ ਫੇਰ ਕੰਮ ਡਾਮਾਡੋਲ ਹੋ ਜਾਣਾ ਨਿਆਣੇ ਨੇ ਫੇਰ ਕਿੱਥੇ ਕੋ।
ਹੂੰ। ਔਖਾ ਹੋ ਜਾਂਦਾ। ਹੋਰ ਹੋਰ, ਔਖਾ ਹੋ ਜਾਂਦਾ ਏ।
ਐਕਣਾ ਹੀ ਇੱਕ ਦਿਨ ਮੰਮੀ ਬੇਲਾ ਚੌਂਕ ਗੱਡੀ, ਮ, ਕੋਈ ਬਜ਼ੁਰਗ ਦਾ ਬੰਦਾ ਪੋਤੇ ਨੂੰ ਲੈ ਕੇ ਆਇਆ ਤਾ ਸਕੂਲ ਤੇ, ਮੈਂ ਦੁੱਧ ਪਾਉਂਦਾ ਤਾ ਬਾ, ਗਰਮੀਆਂ ਦਾ ਟਾਈਮ ਫੁੱਲ ਜੂਨ ਮਹੀਨੇ ਦਾ।
ਹਾਂ। ਅੱਛਾ। ਹੂੰ।
ਉਹਨੇ ਕਿਆ ਕਰਿਆ, ਗੱਡੀ ਖੜਾਤੀ, ਇੱਕ ਅੱਧੇ ਮਿੰਟ ਵਾਸਤੇ ਕੋਈ ਕੰਮ ਹੋਣਾ, ਗੱਡੀ ਖੜਾ ਕੇ ਅ, ਚਾਬੀ ਵਿੱਚੇ ਰਹਿਣ ਤੀ, ਬਾਹਰ ਆ ਗਿਆ, ਚਾਬੀ ਪਤਾ ਨਹੀਂ ਸੀਟ ਕੋਲ ਰੱਖਤੀ ਖੋਲ ਕੇ ਕੁਛ ਐਦਾਂ।
ਅੱਛਾ। ਹੂੰ। ਅੱਛਾ, ਹਾਂ।
ਉਹ ਬਾਹਰ ਆ ਕੇ ਲੱਗ ਗਿਆ ਆਪਣਾ ਕੰਮ ਕਰਨ, ਉਹ ਗੱਡੀ ਹੋ ਗਈ ਲੌਕ।
ਅੱਛਾ।
ਬਲੀਨੋ ਗੱਡੀ ਤੀ ਜਿਹੋ ਜੀ ਅਮਨ ਕੋਲ ਆ।
ਅੱਛਾ ਹੋਈ, ਹਾਂ।
ਹਾਂ, ਗੱਡੀ ਹੋ ਗਈ ਲੌਕ, ਜਾਂ ਗੱਡੀ ਲੌਕ ਹੋਈ ਭਾਈ ਪੋਤਾ ਅੰਦਰ ਕੱਲਾ, ਧੁੱਪ ਉੱਪਰ ਤੇ ਗਰਮੀ, ਅੰਦ- ਅੰਦਰ ਗਰਮਾਇਸ਼ ਬਣਨ ਲੱਗ ਗਈ ਗੱਡੀ ਦੇ, ਗਰਮੀ ਕਿੰਨੀ ਹੀਟ,
ਹਾਂ। ਹਾਂ।
ਗਰਮੀ ਤਾਂ ਬਹੁਤ।
ਹਾਂ, ਗਰਮੀ ਹੁੰਦੀ ਹੈ, ਬਹੁਤ ਗਰਮੀ ਹੁੰਦੀ ਹੈ, ਇੰਨੀ ਤਾਂ ਗਰਮੀ।
ਹੋਰ ਸ਼ੀਸ਼ੇ ਸ਼ੀਸ਼ੇ ਹੀਟ ਮਾਰਦੇ ਪੂਰੀ।
ਜੇਠ ਹਾੜ ਦੀ ਧੁੱਪਾਂ।
ਹਾਂ, ਫੇਰ ਭਾਈ ਜਦ ਨਹੀਂ ਕੋਈ ਹੱਲ ਮਿਲਿਆ, ਬਥੇਰਾ ਮੁੰਡੇ ਨੂੰ ਸਮਝਾਈ ਗਏ, ਪੁੱਤ ਐਂ ਕਰਦੇ ਐਂ ਕਰਦੇ, ਉਹ ਵਿਚਾਰਾ ਜ਼ਿਆਦਾ ਛੋਟਾ ਤਾਂ ਥੋੜ੍ਹਾ
ਹਾਂ।
ਥੋੜਾ ਛੋਟਾ
ਤੇ ਹਾਂ ਉਹਨੂੰ ਸ- ਨਾਲੇ ਹੋਰ ਗੱਡੀ ਦੀ ਤਾਂ ਸਮਝ ਨਹੀਂ, ਗੱਡੀ ਦੀ ਤਾਂ ਕਈ ਵਾਰ ਆਮ ਬੰਦੇ ਨੂੰ ਨਹੀਂ ਸਮਝ ਲੱਗਦੀ, ਇਹੋ ਜਿਹੇ ਫੰਕਸ਼ਨ ਆ ਹੁਣ ਗੱਡੀਆਂ 'ਚ, ਤੇ
ਪਤਾ ਲੱਗਦੀ ਹੋਰ ਹਾਂ। ਹੋਰ ਹੋਰ।
ਤਾਂ ਹੈਗਾ।
ਉਹਨੂੰ ਸਮਝ ਨਹੀਂ ਵਿਚਾਰੇ ਨੂੰ ਲੱਗੀ।
ਹੂੰ।
ਫੇਰ ਨਾਲ ਮੋਟਰਸਾਈਕਲ ਵਾਲੀ ਦੁਕਾਨ ਤੇ ਥੌੜਾ ਲਿਆ, ਸੀਸਾ ਭੰਨਿਆ ਪਿਛਲਾ, ਤਾਂ ਮੁੰਡੇ ਨੂੰ ਕੱਢਿਆ।
ਹੂੰ। ਦੱਸ।
ਹੋਰ ਹਾਂ, ਐਦਾਂ ਹੋ ਜਾਂਦਾ ਨਿਆਣਿਆਂ ਗੱਲ ਤਾਂ ਬਹੁਤ
ਤਾਂ ਟਾਕੀ ਖੋਲੀ ਹੋਣੀ ਹੈ।
ਨਹੀਂ, ਨਿਆਣਾ ਤਾਂ ਜਦੇ ਕੱਢਣਾ ਚਾਹੀਦਾ।
ਖਿਆਲ ਬਹੁਤ ਖਿਆਲ ਰੱਖਣਾ ਚਾਹੀਦਾ।
ਹੋਰ ਨਿਆਣੇ ਦਾ ਵਿੱਚ ਛੱਡੇ ਨਾ ਭਾਈ।
ਕੱਢਣਾ ਨਾ ਚਾਬੀ ਛੱਡੇ ਨਾ ਨਿਆਣਾ,
ਹਾਂ,
ਚਾਬੀ ਵੀ ਨਾ ਛੱਡੇ, ਹਾਂ।
ਕੋਈ ਨਿਆਣਾ ਸ਼ਰਾਰਤ ਕਰ ਦੇਵੇ ਫਿਰ ਵੀ ਔਖਾ ਹੋ ਜਾਂਦਾ।
ਨਹੀਂ, ਗੱਡੀ ਚਾਬੀ ਉਹ ਘੁਮਾ ਲਵੇ।
ਉਹੀ ਤਾਂ ਗੱਲ ਆ, ਬਹੁਤ ਖਿਆਲ ਗਿਆ।
ਹਾਂ।
ਆਪਣੀ ਵੀ ਤਾਂ ਗੱਡੀ ਲੌਕ ਹੋ ਜਾਂਦੀ ਹੈ ਜਦੇ ਖੋਲੇ ਬੰਦ ਕਰੇ ਤੇ।
ਨਹੀਂ, ਆਪਣੇ ਵਾਲੀ ਗੱਡੀ ਦਾ ਮਤਲਬ ਐਂ ਹੈ, ਹਾਂ, ਜੇ ਮਤਲਬ ਆਪਾਂ ਹੁਣ ਖੜਾ ਕੇ ਬਾਹਰ ਨਿਕਲ ਆਏ, ਫੇਰ
ਹਾਂ।
ਹਾਂ, ਫੇਰ ਉਹ ਖੋਲ।
ਇਹ ਜਿੱਦਾਂ ਹੁਣ ਚੱਲ ਕੇ ਗੱਡੀ ਆਈ ਫੇਰ ਨਹੀਂ ਲੌਕ ਹੁੰਦੀ।
ਹਾਂ।
ਹਮ।
ਜੇ ਇਹ ਜਿੱਦਾਂ ਹੁਣ ਲੌਕ ਖੜੀ ਆ, ਇਹਦਾ ਲੌਕ ਆਪਾਂ ਖੋਲ੍ਹਿਆ, ਤਾਕੀ ਆਪਾਂ ਨੇ ਕੋਈ ਖੋਲ੍ਹੀ ਨਹੀਂ, ਲੌਕ ਖੋਲ੍ਹ ਲਿਆ, ਫੇਰ ਇਹਨੇ ਦੁਬਾਰਾ ਲੌਕ ਹੋ ਜਾਣਾ।
ਹੂੰ। ਹੂੰ। ਅੱਛਾ।
ਹਾਂ, ਜੇ ਇੱਕ ਵਾਰ ਤਾਕੀ ਖੋਲ੍ਹ ਲਈ, ਮਤਲਬ ਵੀ ਖੋਲ੍ਹ ਕੇ ਕੋਈ ਕੰਮ ਕੁੰਮ ਕਰਕੇ ਦੁਬਾਰਾ ਲਾਤੀ, ਫੇਰ ਨਹੀਂ ਹੁੰਦੀ, ਫੇਰ ਨਹੀਂ ਹੁੰਦੀ।
ਹੂੰ। ਹੂੰ। ਫੇਰ ਲੋਕ ਨਹੀਂ ਹੁੰਦੀ। ਅੱਛਾ।
ਪਏ ਜੇ ਹੁਣ ਮੰਨ ਲਓ ਖੜੀ ਆ, ਲੌਕ ਖੋਲ੍ਹਿਆ ਆਪਾਂ, ਫੇਰ ਹੋਰ ਕੋਈ ਕੰਮ ਕਰਨ ਲੱਗ ਗਏ, ਮਤਲਬ ਤਾਕੀ ਨਹੀਂ ਖੋਲ੍ਹੀ, ਇਹਨੇ ਫੇਰ ਜਦੇ ਲੌਕ ਹੋ ਜਾਣਾ। ਅ- ਅੱਧੇ ਕੁ ਮਿੰਟ ਦਾ ਟਾਈਮ ਆ ਇਹਦਾ, ਐਦਾਂ ਇਹਦੇ ਮਾ ਸਿਸਟਮ।
ਫੇਰ ਹੂੰ।
ਤੇ
ਆ ਫਿਰ ਵੀ ਐ ਹੁੰਦਾ ਕਿਆ ਪਤਾ ਲੱਗਦਾ ਵੀ ਕਿਹੜੇ ਟਾਈਮ ਖੋਲੀ ਆ, ਹਾਂ।
ਚੱਲ ਮਾੜੀ ਕਿਸਮਤ ਦਾ ਨਹੀਂ ਕੁਛ ਪਤਾ ਹੁੰਦਾ।
ਵੀ ਚਾਬੀ ਦਾ ਆਪਣਾ ਉਹ ਨਾ ਕਰੋ ਭਾਈ।
ਹਾਂ, ਗੱਲ ਤਾਂ ਹੈ।
ਜੇ ਨਿਆਣਾ ਬੈਠਾ ਤਾਂ ਸੀਸਾ ਇੱਕ ਖੋਲ ਦੋ।
ਬਿਲਕੁਲ।
ਪਹਿਲੀ ਗੱਲ ਤਾਂ ਨਿਆਣੇ ਨੂੰ ਛੱਡੋ ਨਾ,
ਹਾਂ, ਉਹ
ਪਹਿਲਾਂ ਤਾਂ ਨਿਆਣੇ ਨੂੰ ਛੱਡੋ ਨਾ ਕੱਲਾ।
ਨਿਆਣਾ ਸ਼ਰਾਰਤ ਬਹੁਤ ਕਰਦੇ ਆ, ਛੋਟੇ
ਹਾਂ।
ਇਕੱਲੇ ਨਿਆਣੇ ਨੂੰ ਛੱਡਣ ਦੀ ਲੋੜ ਹੀ ਨਹੀਂ ਹੈ।
ਨਿਆਣੇ ਸ਼ਰਾਰਤੀ, ਅਣਗਹਿਲੀ ਨਹੀਂ ਕਰਨੀ ਚਾਹੀਦੀ ਨਿਆਣੇ ਨੂੰ।
ਹੋਰ ਹੋਰ। ਨਿਆਣੇ ਤਾਂ ਬਸਾ ਬਸਾ ਖਾਓ ਹੀ ਨਾ ਭਾਈ, ਛੱਡੋ ਹੀ ਨਾ।
ਹੂੰ। ਹੋਰ ਹੋਰ।
ਹਾਂ।
ਤੇ ਹੁਣ ਭਾਈ ਬਣਨੇ ਮੈਨੂੰ ਲੱਗਦਾ ਫਿਰ ਪਰੌਂਠੇ ਹੈ ਆਲੂਆਂ ਵਾਲੇ।
ਹੂੰ। ਹੋਰ।
ਪਰੌਂਠੇ ਆਲੂ
ਵਾਹ ਵੀ ਵਾਹ, ਦਾ ਫਿਰ।
ਤੁਹਾਡੇ ਵਾਸਤੇ ਬਣਾ ਦੇ, ਤਿੰਨਾਂ ਵਾਸਤੇ।
ਹਾਂ,
ਵੀ ਚੱਲ ਆਪਣਾ।
ਚੌਥਾ ਛੋਟੂ ਆਪਣਾ।
ਹਾਂ,
ਛੋਟੂ ਉਧਰ ਬਾਹਰ ਪਾਪਾ ਜੀ ਪਾਪਾ
ਉਹ ਪਾਣੀ ਕੋਲ ਜਾਂਦੀ
ਉਹ ਪਾਣੀ ਕੋਲ ਜਾਂਦੀ ਹੈ, ਪਾਣੀ ਕੋਲ ਕਾਂਦੀ
ਜੀ ਨੇ ਝੜਕਤੀ, ਪਾਣੀ ਕੋਲ ਗਈ ਵੀ ਹੋਣੀ।
ਪਾਣੀ ਕੋਲ ਜਾਂਦੀ ਹੈ ਟੱਪ।
ਆ ਉਹ।
ਲੱਗ ਗਈ ਰੋਣ, ਆ ਦੇਖ ਆ ਗਈ ਆ ਗਈ ਆ ਗਈ।
ਹਾਂ ਪੁੱਤ, ਹਾਂਜੀ।
ਕਿਹਨੇ ਕਹਿੰਦੀ
ਮੇਰੇ
ਕਿਆ ਕਹਿੰਦੀ?
ਮੇਰੇ ਥੱਪੜ ਮਾਰਿਆ ਉਹਨੇ।
ਮੇਰੇ ਥੱਪੜ ਮਾਰਿਆ ਉਹਨੇ।
ਕਿਹਨੇ ਮਾਰਿਆ ਪੁੱਤ?
ਉਰੇ ਆ ਦਾਦ,
ਦਾਦੂ ਨੇ ਮਾਰਿਆ? ਉਰੇ ਆ, ਉਰੇ ਆ ਮੇਰੇ ਕੋਲ ਆ ਜਾ ਮੇਰਾ ਸੋਹਣਾ, ਆ ਜਾ, ਆ ਜਾ ਮੇਰਾ ਪੁੱਤ।
ਆ ਜਾ ਪੁੱਤ, ਅੰਦਰ ਆ ਜਾ।
ਉਹ ਆ ਜਾ ਉਰੇ ਨੂੰ ਆ ਜਾ,
ਖੁੱਲਦਾ ਨਹੀਂ ਕਹਿੰਦੀ ਦਰਵਾਜ਼ਾ ਨਹੀਂ। ਹੁਣ ਕਹਿੰਦੀ ਮੰਮਾ ਨੇ ਮਾਰਿਆ, ਮੰਮਾ ਨੇ ਮਾਰਿਆ।
ਮੇਰੇ ਪੁੱਤ ਨੂੰ, ਮੇਰੇ ਮੇਰੇ ਪੁੱਤ ਨੂੰ ਕਿੰਨੇ ਮਾਰਿਆ? ਦਾਦੂ ਨੇ ਥੱਪੜ ਮਾਰਿਆ। ਆ ਜਾ, ਦਾਦੂ ਦੀ ਕਟਾਈ ਕਰਦੇ ਆ।
ਆ ਜਾ ਆ ਜਾ।
ਦਾਦੂ ਮੇਰੀ ਕਟਾਈ ਹੋ ਜਣੀ ਭਾਈ, ਤੁਹਾਡੀ ਕਟਾਈ ਹੋ ਜਣੀ, ਮੇਰੇ ਪੁੱਤ ਨੂੰ ਮਾਰਿਆ ਤੁਸੀਂ।
ਕੀ
ਦਾਦੂ ਇੱਕ ਮਿੰਟ ਨਾ ਦਾਦੂ ਐ ਨੀ ਤੇ ਪਾਣੀ ਕੋਲ ਨਹੀਂ ਜਾਈਦਾ।
ਫੇਰ ਤੂੰ ਪਾਣੀ ਕੋਲ ਕਾਹਨੂੰ ਜਾਂਦਾ ਪੁੱਤ? ਪਾਣੀ ਕੋਲ ਥੋੜੀ ਜਾਈਦਾ ਹੈ।
ਕਿੱਥੇ ਮਾਰੇ ਥੱਪੜ?
ਪੈਰ ਲਿਬੜੇ ਵੇ ਮਿੱਟੀ ਨਾਲ।
ਕੋਈ ਨਾ, ਥੱਪੜ ਕਿੱਥੇ ਮਾਰਿਆ?
ਚੱਲ ਕੋਈ ਗੱਲ ਨੀ। ਕਿੱਥੇ
ਉਰੇ। ਕਿੰਨੀ ਜ਼ੋਰ ਕੇ ਮਾਰਿਆ? ਐਨੀ ਜ਼ੋਰ ਗੱਲ।
ਐਨੀ ਜ਼ੋਰ।
ਹਾਏ ਮੇਰੇ ਪੁੱਤ ਨੂੰ ਮਾਰ ਦਾਦੂ ਨੇ।
ਇੰਨੀ ਜ਼ੋਰ ਕਰ ਮਾਰਿਆ ਮੇਰੇ ਪੁੱਤ ਨੂੰ।
ਕੋਈ ਨਾ, ਦਾਦੂ ਨੂੰ ਪੁੱਛੂੰਗੀ ਮੈਂ ਬਾਹਰ ਜਾ ਕੇ ਵੀ ਦਾਦੂ ਜੀ ਤਾਂ ਖਾਤੇ ਕੁੱਟੇ ਮੇਰੇ ਪੁੱਤ ਨੂੰ।
ਹਾਂ
ਕਿੰਨੇ ਥੱਪੜ ਮਾਰੇ?
ਤੇ ਦੂਈ ਤਰ੍ਹਾਂ ਨੂੰ ਰੱਖ ਲੈਂਦੇ ਇਹਨੂੰ ਕਦਾ।
ਕਿੰਨੇ ਥੱਪੜ ਮਾਰੇ ਮੇਰੇ ਪੁੱਤ ਦੇ? ਇਹਨੇ ਦਾ ਨਹੀਂ, ਕੋਈ ਨਾ, ਕੋਈ ਨਾ, ਆਪਾਂ ਦਾਦੀ ਦੀ ਟਾਈ ਕਰੂੰਗੇ, ਕੋਈ ਨਾ।
ਚਾ ਕੋਈ ਨਾ ਕੋਈ ਨਾ ਕੋਈ ਨਾ। ਹਾਂ ਤੇ ਹੁਣ ਫੇਰ ਭਾਈ ਬਣਾਓ ਲਿਸਟ, ਕਿਹੜੀ ਕਿਆ ਕਿਆ ਲੈ ਕੇ ਆਉਣਾ।
ਹਾਂ ਭਾਈ, ਲਿਸਟ।
ਲਿਸਟ: ਗੋਭੀ ਹੋ ਗਈ, ਲਾਲ ਆਲੂ ਹੋ ਗਏ, ਗੁੜ ਹੋ ਗਿਆ, ਅਦਰਕ ਹੋ ਗਿਆ, ਬਰਫੀ ਹੋ ਗਈ, ਲੜੀਆਂ ਹੋ ਗਈਆਂ ਤੇ ਬਸ।
ਹੂੰ ਹੂੰ ਹੂੰ
ਕੈਲੰਡਰ ਹੋ ਗਏ ਦੋ।
ਕੈਲੰਡਰ ਹੋ ਗਿਆ, ਦੋ ਕੈਲੰਡਰ।
ਦੋ ਕੈਲੰਡਰ ਬਸ।
ਹਾਂ ਹਾਂ ਪੁੱਤ, ਪਾਣੀ ਲੈਣਾ ਹੈ?
ਹਮ ਜੇ ਕੁਛ ਚੇਤਾ ਆ ਗਿਆ ਫਿਰ ਮੈਂ ਫੋਨ ਕਰ ਦੂੰਗੀ।
ਚੱਲ ਫੇਰ ਬਾ ਮੈਂ ਹੁਣ ਲਿਖਣੇ ਨੂੰ ਰਹਿਣ ਦੇਣਾ, ਹੁਣ ਵੀਡੀਓ ਹੈਗੀ ਓ ਆ ਮੇਰੇ ਕੋਲ, ਇਹਦੇ 'ਚ ਦੇਖ ਲੈਣਾ ਕਿਆ ਕਿਆ ਕਿਹਾ। ਹੋਰ ਕਿਆ,
ਮੈਂ ਬਾਕੀ ਮੈਸੇਜ ਕਰ ਦੂੰਗੀ ਜੇ ਕੁਛ ਰਹਿ ਗਿਆ।
ਹਾਂ,
ਲਾਲ ਆਲੂ ਵੀ ਲਿਆਣੇ ਆ।
ਇੱਕ ਲਾਲ ਆਲੂ, ਇੱਕ ਗੋਭੀ, ਇੱਕ ਦੋ ਕਲੰਡਰ, ਬੈਂਗਣ, ਅਦਰਕ,
ਹਮ ਹਾਂਜੀ। ਬੈਂਗਣ, ਅਦਰਕ, ਬਰਫੀ, ਲੜੀਆਂ, ਕੈਲੰਡਰ,
ਬਰਫੀ, ਲੜੀਆਂ, ਕਲੰਡਰ,
ਕੈਲੰਡਰ,
ਹਮ, ਪਨੀਰ,
ਇੱਕ ਪ- ਪਨੀਰ ਪਨੀਰ ਪਨੀਰ
ਪਨੀਰ,
ਹਰਿਆ ਧਨੀਆ, ਪਾਲਕ।
ਆ ਲੈ ਦੱਸ।
ਹਰਾ ਧਨੀਆ, ਪਾਲਕ।
ਪਨੀਰ, ਹਰਾ ਧਨੀਆ ਤੇ ਪਾਲਕ।
ਪਨੀਰ ਭਾਈ ਅਸੀਂ ਘਰ ਦਾ ਕੱਢਣਾ ਰਾ ਭੁੱਲ ਗਏ ਤੇ ਮਤਲਬ ਹੁਣ ਦੁੱਧ ਦੁੱਧ ਚਲੇ ਗਿਆ ਰੋਪੜ, ਨਹੀਂ ਤਾਂ ਦੁੱਧ ਰੱਖਿਆ ਪਾਉਂਦਾ ਸੀ ਕੱਢ ਲੈਣਾ ਤਾਂ।
ਦੁੱਧ ਚਲੇਗਾ ਸਾਡਾ ਰੋਪੜ।
ਚਲੋ ਕੋਈ ਨਹੀਂ, ਰੋਪੜ ਤੋਂ ਲੈ ਜਾਂਦੇ ਆ ਫਿਰ ਹਨਾ।
ਹਮ ਥੋੜਾ ਜਿਹਾ ਲਿਓ।
ਹਾਂ ਚਲੋ ਫੇਰ।
ਤੁਸੀਂ ਉਹ ਖਾਣੇ ਆ ਜਾਂ ਮੰਮੀ ਨੇ ਜਾਂ ਪਾਪੇ ਨੇ? ਬਸ ਮੈਨੂੰ ਤਾਂ ਚੰਗੇ ਲੱਗਦੇ ਪਨੀਰ ਦੇ ਪਕੌੜੇ।
ਹਾਂ ਫੇਰ ਅਸੀਂ ਤਾਂ ਖਾਣੀ ਆ ਜਿਹਨੂੰ ਚੰਗੇ ਲੱਗਦੇ।
ਅਸੀਂ ਗੋਭੀ ਵਾਲੇ ਖਾਵਾਂਗੇ ਜਾਂ ਬੈਂਗਣ ਵਾਲੇ ਵੀ, ਬੈਂਗਣ ਵੀ ਲੈ ਆਓ ਥੋੜੇ ਜਿਹੇ, ਬੈਂਗਣ ਵਾਲੇ ਦੇਖ ਲਓ।
ਆਹੋ
ਗੁੜ ਵੀ ਲੈ ਆਓ ਨਾਲੇ ਚੇਤੇ ਨਾਲ।
ਆ ਉਹ ਵੀ ਵਧੀਆ। ਗੁੜ ਉਹ ਕਿਆ ਕਹਿੰਦਾ?
ਹੂੰ ਗੁਲਗੁਲੇ ਨਹੀਂ ਲਿਆਉਣੇ?
ਅੱਛਾ ਗੁਲਗੁਲੇ, ਠੀਕ ਆ ਠੀਕ ਆ ਠੀਕ ਆ।
ਗੁਲਗੁਲੇ।
ਹੂੰ
ਚਲੋ ਠੀਕ ਆ ਜੀ, ਫੇਰ ਹੁਣ ਮਿਲਦੇ ਤੁਹਾਨੂੰ ਬਾਜ਼ਾਰ ਜਾ ਕੇ ਜੀ, ਦਿਖਾਉਂਦੇ ਆ ਤੁਹਾਨੂੰ ਰੌਣਕ ਭਾਈ ਬਾਜ਼ਾਰ ਦੀ।
ਪਾਣੀ ਹੈ।
ਅੱਜ ਬਾਜ਼ਾਰ ਮਾ ਵੀ ਪੂਰੀ ਰੌਣਕ ਹੋਣੀ ਆ।
ਪੂਰੀ ਐ ਭੀੜ ਹੋਣੀ ਆ ਬਾਜ਼ਾਰ 'ਚ।
ਲੈ ਆ ਲੈ ਆਈ ਲੱਡੂ।
ਹਾਂ ਹੈਂ ਲੱਡੂ ਔਰ ਪਾਣੀ।
ਇੱਕ ਲਈ ਪਾਣੀ।
ਇਹ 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 ਵੀ ਸਾਡਾ ਲੱਡੂ ਹੈ, ਇਹ ਵੀ ਸਾਡਾ ਲੱਡੂ ਹੈ, ਇਹ ਵੀ ਸਾਡਾ ਲੱਡੂ ਹੈ।
ਇੱਕ ਲੱਡੂ, ਇੱਕ ਪਾਣੀ।
ਉਹ ਜੀ ਪਹੁੰਚ ਗਏ ਬਾਜ਼ਾਰ ਮੰਡੀ 'ਚ। ਇਹ ਮੰਡੀ 'ਚ ਭਾਈ ਤਿਉਹਾਰ ਕਰਕੇ ਪੂਰੀ ਰਸ਼ ਕਹਿ ਲਓ, ਰੌਣਕ ਕਹਿ ਲਓ। ਸਬਜ਼ੀਆਂ ਹੁਣ ਲੈ ਕੇ ਜਾਣੀ, ਲਿਸਟ ਬਣੀ ਹੋਈ ਆ ਖਾਸੀ ਭਾਈ। ਹੈਂ ਕਿੱਦਾਂ ਗੋਭੀ ਵੀਰ? ਗੋ ਸੌ ਰੁਪਏ, ਸੌ ਰੁਪਏ ਕਿੱਲੋ ਗੋਭੀ। ਲਿਸਟ ਤਾਂ ਵੈਸੇ ਗੋਭੀ ਦੀ ਆ ਇੱਕ, ਇੱਕ ਲਾਲ ਆਲੂ ਲੈ ਕੇ ਜਾਣੇ, ਪਿਆਜ਼ ਲੈ ਕੇ ਜਾਣੇ ਆ, ਹੋਰ ਭਾਈ ਆਦਾ ਲੈ ਕੇ ਜਾਣਾ, ਇੱਕ ਬੈਂਗਣ ਲੈ ਕੇ ਜਾਣੇ ਆ। ਸਮਾਨ ਤਾਂ ਖਾਸਾ ਏ। ਗੋਭੀ ਪੁੱਛ ਲਈਏ ਮਾੜਾ ਫੋਨ ਲਾ ਕੇ ਵੀ ਕਿੰਨੀ ਲੈ ਕੇ ਜਾਣੀ ਭਾਈ, ਕਿੱਲੋ ਲੈਣੀ ਕਿ ਦੋ ਕਿੱਲੋ ਲੈਣੀ। ਲਓ ਜੀ ਗੋਭੀ ਨੇ ਤਾਂ ਭਾਈ ਸਿਰਾ ਹੀ ਤੋੜਿਆ ਪਿਆ, ਸੌ ਰੁਪਏ ਕਿੱਲੋ ਗੋਭੀ। ਪਤਾ ਜੀ ਕਰਿਓ ਦੋ ਕਿੱਲੋ ਗੋਭੀ, ਵਧੀਆ ਵਧੀਆ ਜੇ ਭਾਈ ਮੇਰਾ ਵੀਰ ਫੁੱਲ ਯਾਰ ਐਨ। ਦੋ ਕਿੱਲੋ ਲੈ ਕੇ ਜਾਣੀ ਭਾਈ, ਪਕੌੜੇ ਵੀ ਨਿਕਲਣੇ ਆ, ਸਬਜ਼ੀ ਵੀ ਬਣਨੀ ਆ। ਆਪਣੇ ਲੋਕਲ ਵਾਲੀ ਗੋਭੀ ਹੈ ਜਿਹੜੀ, ਉਹ ਤਾਂ ਸਾਰੀ ਐਤਕੀ ਛਣ ਗਈ ਜੀ, ਉਹ ਤਾਂ ਫੁੱਲੇ ਨਹੀਂ ਵਧੀਆ ਬਣਿਆ। ਇਹ ਗੋਭੀ ਬਾਹਰ ਦੀ ਹੋਆ ਜਿਹੜੀ ਹੈਗੀ ਆ, ਇਹ ਇਹ ਵੀ ਹਲਕੀ ਹਲਕੀ ਉੱਪਰ ਤੇ ਹੋਈ ਵੀ ਚਲੋ ਇੰਨੀ ਕੁ ਤਾਂ ਉੱਪਰ ਤੇ ਸਾਫ਼ ਕਰ ਹੋ ਜੂਗੀ ਕਰਨ ਨਾਲ। ਤੇ ਵੈਸੇ ਠੀਕ ਆ, ਵੈਸੇ ਅਸੀਂ ਹੋਰ ਵੀ ਘੁੰਮ ਲਏ ਮੰਡੀ, ਇਹ ਬਾਈ ਕੋਲ ਗੋਭੀ ਠੀਕ ਆ ਵੈਸੇ। ਲਓ ਜੀ ਦੋ ਕਿੱਲੋ ਹੁਣ ਹੋ ਗਈ ਆਪਣੀ ਗੋਭੀ। ਤੇ ਹੋਰ ਆਪਾਂ ਨੇ ਲੈਣੇ ਆ, ਹੋਰ ਆਪਣੇ ਮਤਲਬ ਦੀ ਚੀਜ਼ ਇਹਦੇ ਕੋਲ ਹੈ ਨਹੀਂ ਬਾਈ ਕੋਲ, ਲਾਲ ਆਲੂ ਲੈਣੇ ਆ। ਆਦਾ ਕਿੰਨਾ ਵੀਰਾ? ਅੱਧਾ ਕਿੱਲੋ ਕਰ ਦਈ, ਅੱਧਾ ਕਿੱਲੋ। ਲਓ ਜੀ ਆਦਾ ਹੋ ਗਿਆ। ਤੇ ਹੋਰ ਆਪਾਂ ਨੇ ਹੁਣ ਲੈ ਗਏ ਲਾਲ ਆਲੂ ਤੇ ਬੈਂਗਣ, ਉਹ ਆਪਾਂ ਹੁਣ ਲੈਂਦੇ ਆ ਕਿਤੇ ਅੱਗੇ ਤੇ, ਇਹਦੇ ਕੋਲ ਨਹੀਂ ਹੈ ਲਾਲ ਆਲੂ। ਲਓ ਜੀ ਧਨੀਏ ਦਾ ਵੀ ਆਰਡਰ ਆ ਗਿਆ ਘਰੋਂ ਭਾਈ। ਧਨੀਆ ਵੀਰ ਕਹਿੰਦਾ, ਵੀਰ ਕਿੱਦਾਂ ਆਪਣਾ ਵੀਹ ਦਾ ਪੰਜਾਹ ਗ੍ਰਾਮ। ਲਓ ਬਾਈ ਧਨੀਏ ਨੇ ਐਤਕੀ ਸਿਰੇ ਲਾਇਆ ਪਿਆ ਕੰਮ ਹੈ। ਕਰਦੇ ਯਾਰ ਸੌ ਕੁ ਗ੍ਰਾਮ ਕਰਦੇ, ਦੋ ਗੁੱਛੀਆਂ ਹੋ ਜਾਣੀਆਂ ਸਮਝ ਲਾ। ਚੱਲ ਹੁਣ ਇਹ ਨੱਕ ਤਾਂ ਦੋ ਦਾਣੇ ਫਾਲਤੂ ਵੀ ਪਾ ਦੇ ਤਾਂ ਵੀ ਕਿਆ ਉੱਥੇ। ਲਓ ਜੀ ਆਏਂ ਕਰ ਯਾਰ, ਇੱਕ ਹੋਰ ਪਾ ਦੇ, ਪੰਜਾਹ ਕੁ ਗ੍ਰਾਮ ਹੋਰ ਪਾ ਦੇ, ਘੱਟ ਨਾ ਨਾ ਜਾਵੇ। ਕੋਈ ਨਹੀਂ ਵਿੱਚ ਇਹਦੇ ਪਾ ਦੇ।
ਘਟ ਨਾ ਨਾ ਜਾਵੇ। ਧਨੀਏ ਨੇ ਬਾਈ ਬਹੁਤ ਕੰਮ ਖਿੱਚਿਆ ਵਾ। ਲਓ ਜੀ, ਧਨੀਆ ਲੈ ਲਿਆ ਆਪਾਂ, ਹੁਣ ਪਾਲਕ ਲੈ ਲਈ। ਤੇ ਮੂਲੀ ਕਿੱਦਾਂ? ਸੱਠ ਰੁਪਏ ਕਿੱਲੋ। ਬੱਲੇ ਆ ਤੇਰੇ, ਮੂਲੀ ਨੇ ਬੜਾ ਕੰਮ ਖਿੱਚਿਆ ਵਾ। ਹੈਂ, ਅੱਗੇ ਕਿੰਨੀ? ਅੱਸੀ ਵੇਚਦੇ। ਬੱਲੇ ਤੇਰੇ, ਤਾਂ ਮੂਲੀ ਦੀ ਇਸ ਵਾਰ ਇਸ ਵਕਤ ਮੂਲੀ ਦੀ ਚੜ੍ਹਾਈ ਆ ਪੂਰੀ ਹੈ।
ਲੋਕਲ ਨਹੀਂ ਹੈ ਨਾ ਚੱਕਰ, ਇਸ ਕਰਕੇ ਮਹਿੰਗੀ ਹੈ।
ਅੱਛਾ, ਲੋਕਲ ਨਹੀਂ ਹੈਗੀ ਇਹ, ਬਾਹਰ ਤੇ ਹੀ ਆਉਂਦੀ ਹਜੇ, ਪਹਾੜ ਤੇ ਹੀ। ਠੀਕ ਆ, ਠੀਕ ਆ।
ਲੋਕਲ ਹੁੰਦੇ ਫਿਰ ਕਹਿੰਦੇ ਇੰਨੀ ਮਹਿੰਗੀ ਕਿੱਥੇ ਵਿਕਦੀ ਹੈ?
ਹਾਂ, ਫੇਰ ਨਹੀਂ ਇੰਨੀ ਮਹਿੰਗੀ ਹੋਣੀ ਹੈ ਨਾ। ਲੋਕਲ ਤਾਂ ਹੱਦ ਵੱਧ ਤੇ ਵੱਧ ਪੱਚੀ ਤੀਹ ਰੁਪਏ ਇੱਥੇ ਕੁ ਤੱਕ ਤਾਂ ਸ਼ੁਰੂ ਹੁੰਦੀ ਹੈ ਇੱਥੇ ਕਿਤੇ, ਉਹ ਤੇ ਬਾਅਦ ਤਾਂ ਭਲਾ ਫਿਰ ਪੰਜ ਸੱਤ ਰੁਪਏ ਨੂੰ ਇਹ ਹੋ ਜਾਂਦੀ। ਚਲੋ ਫਿਰ ਹੁਣ ਹੋਰ ਲਈਏ ਸਮਾਨ, ਬਾਈ ਨੂੰ ਦਈਏ ਪੈਸੇ। ਤਾਂ ਕਿੱਦਾਂ ਸੇਬ? ਅੱਸੀ ਰੁਪਏ ਕਿੱਲੋ ਹੈ। ਠੀਕ ਆ। ਹੁਣ ਆਪਣੇ ਰਹਿ ਗਏ ਯਾਰ, ਇੱਕ ਤਾਂ ਬੈਂਗਣ ਲੈ ਕੇ ਜਾਣੇ ਕਿੱਲੋ, ਹੋਰ ਆਪਾਂ ਨੇ ਲੈਣਾ ਇੱਕ ਇੱਕ ਲੈਣੇ ਲਾਲ ਆਲੂ। ਪ੍ਰਧਾਨ ਜੀ, ਕਿੱਦਾਂ ਬੈਂਗਣ? ਚਾਲੀ ਰੁਪਏ ਕਿੱਲੋ ਹੈ।
ਸ਼ਿਮਲਾ ਮਿਰਚ ਕੈਸੇ ਭਾਈ? ਉਹ क्या रेट है?
ਕਿੱਥੇ ਗਿਆ ਜਵਾਨ? ਉਹ ਉੱਧਰ ਫਿਰਦਾ।
ਸੌ ਰੁਪਏ ਕਿਲੋ।
ਵੀ ਬਾਈ ਆਪਾਂ ਹੁਣ ਬੈਂਗਣ ਵੀ ਲੈ ਲਏ ਤੇ ਹੁਣ ਲੈਣੇ ਆਪਾਂ ਨੇ ਲਾਲ ਆਲੂ। ਮਿੱਤਰ, ਕਿੱਦਾਂ ਲਾਲ ਆਲੂ?
ਭਾਵੇ ਭਾਵੇ ਸਭ
ਹਾਂ ਮੁੰਡਾ ਮਿੱਤਰ, ਕਿੱਦਾਂ ਲਾਲ ਆਲੂ?
हाँ भैया, चार किलो सौ।
ਫੋਨ 'ਚ ਵੜਿਆ ਪਿਆ ਪਤੰਦਰ, ਸੌਦਾ ਨਹੀਂ ਦੇਖਦਾ, ਦੰਦ ਕੱਢਦਾ। ਚਾਰ ਕਿਲੋ ਸੌ ਦੇ ਹੈ, ਪਾ ਦੇ ਯਾਰ ਚਾਰ ਕਿਲੋ ਸੌ ਦੇ, ਚਾਰੇ ਕਿਲੋ ਲਾਉਂਗਾ ਹੁਣ। ਅੱਛਾ, ਆਹ ਵਾਲੇ ਤੇਰੇ ਆ, ਇਹ ਪੰਜ ਆ ਹੈ, ਉਹ ਹੋਰ ਦੇ। ਚੱਲ ਪਾ ਦੇ ਯਾਰ, ਇਹ ਪਾ ਦੇ, ਪੰਜ ਕਿਲੋ ਪਾ ਦੇ ਸੌ ਦੇ। ਤੇ ਲਓ ਜੀ, ਆਲੂ ਵੀ ਹੋ ਗਏ ਹੁਣ। ਆਈਟਮ ਆਪਣੀਆਂ ਸਾਰੀਆਂ ਤਕਰੀਬਨ ਹੋ ਗਈਆਂ ਪੂਰੀਆਂ। ਹੋਰ ਹੁਣ ਕਿਆ ਰਹਿ ਗਿਆ? ਹੋਰ ਦੇਖਣਾ ਪੈਣਾ।
ਪਿਆਜ਼ ਰਹਿ ਗਏ।
ਪਿਆਜ਼ ਤਾਂ ਮੈਂ ਲੈ ਗਿਆ ਯਾਰ, ਕੱਲ ਲੈ ਗਿਆ ਦਾ ਪਿਆਜ਼।
ਕੱਲ ਕੱਲ ਲਾਲ ਆਲੂ ਨਹੀਂ ਲੈ ਗਏ ਜੀ ਤੁਸੀਂ?
ਨਹੀਂ, ਲਾਲ ਆਲੂ ਰਹਿ ਗਏ ਦੇ ਤੇ ਪਿਆਜ਼ ਤਾਂ ਚੱਕਰ ਇਹ ਅੱਜ ਮਨਾਉਣੇ ਆਪਾਂ ਤਾਂ।
ਆ ਜਾਏਗੀ ਕੱਲ। ਅੱਛਾ, ਕਈ
ਹਾਂ, ਕਈਆਂ ਨੇ ਕੱਲ ਮਨਾ ਲਏ। ਐਤਕੀ ਇਹ ਹਰੇਕ ਸਾਲੇ ਰੌਲਾ ਪੈ ਗਿਆ ਯਾਰ ਹੁਣ ਹਰੇਕ ਹਾਂ, ਹਰੇਕ ਸਾਲੇ ਦੋ ਦੋ ਦਿਨ ਦੇ ਤਿਉਹਾਰ ਹੋ ਗਏ।
ਦੁਬਾਰਾ ਮਨਾ ਰਹੇ ਹੈ ਨਾ।
ਚੱਲ ਵਧੀਆ, ਤੁਹਾਨੂੰ ਫਾਇਦਾ ਇਸ ਚੀਜ਼ ਦਾ ਕਿ ਨਹੀਂ?
ਦੋ ਦਿਨ ਵਿਕ ਜਾਣਾ।
ਹਾਂ, ਦੋ ਦਿਨ ਸ- ਵਧੀਆ ਸੇਲ ਹੋ ਜਾਂਦੀ ਆ।
ਕੱਲ ਜ਼ਿਆਦਾ ਸੇਲ।
ਕੱਲ ਜ਼ਿਆਦਾ ਤੀ? ਅੱਛਾ।
ਅੱਜ ਕੱਲ।
ਅੱਛਾ, ਚਲੋ ਭਾਈ, ਹਰੇਕ ਦਾ ਆਪਣਾ ਆਪਣਾ ਮੰਨਣਾ। ਲਓ ਜੀ, ਆਲੂ ਵੀ ਹੁਣ ਆਪਣੇ ਹੋ ਗਏ ਪੂਰੇ। ਬਾਕੀ ਸਬਜ਼ੀ ਦੂਏ ਜਵਾਨ ਕੋਲ ਆ, ਦੂਆ ਜਵਾਨ ਉੱਧਰ ਫਿਰਦਾ ਮੰਡੀ 'ਚ।
ਇੱਧਰ ਵੀ ਦੇਖੋ।
ਇੱਧਰ ਵੀ ਦੇਖ ਲੈਂਦੇ ਆ, ਹੋਰ ਕੁਛ ਹੁਣ ਹੈ ਨਹੀਂ, ਹੋਰ ਆਈਟਮਾਂ ਸਾਰੀਆਂ ਆਪਾਂ ਨੇ ਤਕਰੀਬਨ ਲੈ ਲਈਆਂ, ਬਾਕੀ ਘੁੰਮ ਲੈਂਦੇ ਅੱਗੇ ਵੀ। ਲਓ ਜੀ ਬਾਈ, ਆਹ ਪਏ ਇੱਧਰ ਫਲ ਫਰੂਟ। ਸੰਗਤਰੇ ਬਹੁਤ ਮਿੱਤਰ, ਸੰਗਤਰੇ ਕਿੱਦਾਂ ਯਾਰ?
ਦੋ ਸੌ ਰੁਪਏ, ਤਿੰਨ ਸੌ ਰੁਪਏ ਕਿਲੋ।
ਉਹ ਕਿੰਨੇ? ਉਹ ਤਿੰਨ ਸੌ ਰੁਪਏ ਕਿਲੋ। ਉਹ ਤਾਂ ਸਗੋਂ ਛੋਟੇ ਆ ਯਾਰ ਇਹਦੇ ਨਾਲੋਂ,
ਮਿੱਠੇ ਬਹੁਤ ਹੁੰਦੇ ਜੀ।
ਮਿੱਠੇ ਬਹੁਤ ਆ। ਹੈਂ, ਲਓ ਜੀ, ਉਹ ਤਿੰਨ ਸੌ ਰੁਪਏ ਕਿਲੋ ਆ, ਆਹ ਦੋ ਸੌ ਰੁਪਏ ਕਿਲੋ ਆ। ਸੇਬ
ਇਹ ਦੋ ਸੌ ਰੁਪਏ ਕਿਲੋ।
ਬੜਾ ਮਹਿੰਗਾ ਸੌਦਾ ਯਾਰ, ਦੋ ਸੌ ਰੁਪਏ ਕਿਲੋ। ਹੂੰ ਬੰਦਾ ਕਿਆ ਖਾ ਲੂੰਗਾ ਯਾਰ, ਗਰੀਬ ਬੰਦਾ ਵਿਚਾਰਾ। ਫਿਰ ਫਲ ਤਾਂ ਬਾਈ ਬਾਈ ਕੋਲ ਬਹੁਤ ਆ, ਹਰੇਕ ਤਰ੍ਹਾਂ ਦਾ ਹੀ ਫਲ ਆ। ਟੋਕਰੀਆਂ ਵੀ ਤਿਆਰ ਕਰ ਦਿੰਦਾ ਜਵਾਨ ਆ, ਉਹ ਪਈਆਂ ਟੋਕਰੀਆਂ ਤੇ। ਪਰ ਹੁਣ ਇਹ ਵੀ ਕਿਆ ਕਰਨ ਬਾਈ, ਸੌਦਾ ਮਹਿੰਗਾ ਹੀ ਬਹੁਤ ਆ ਪਿੱਛੇ ਤੇ ਹੈ ਨਾ, ਇਹਨਾਂ ਦਾ ਵੀ ਕੋਈ ਕਸੂਰ ਨਹੀਂ ਹੈ।
ਭਈਆ, ਕੈਲੰਡਰ ਲੈ ਲਓ ਵੀ ਮੈਂ ਕੈਲੰਡਰ, ਕੈਲੰਡਰ ਵੀ ਮੈਂ ਕੈਲੰਡਰ।
ਕੈਲੰਡਰ ਕਿੱਦਾਂ ਹੈ?
ਦਸ ਰੁਪਏ ਦੇ ਵੀ।
ਦੇ ਦੇ ਯਾਰ ਦੋ ਦੋ ਦੇ ਦੇ,
इसमें दो ਵੀਹ ਰੁਪਏ ਦੇ ਹੋ ਗਏ।
ਕਿਸੇ ਨੂੰ ਵੀ ਤਾਂ ਪੈਸੇ ਬਟਾਉਣੇ ਆ, ਤੈਨੂੰ ਬਟਾ ਦਿੰਦੇ ਆ। ਸਮਾਨ ਹੁਣ ਸਾਰਾ ਖਰੀਦ ਲਿਆ, ਅੱਧਾ ਕੁ ਮੇਰੇ ਕੋਲ ਆ, ਅੱਧਾ ਕੁ ਜਵਾਨ ਕੋਲ ਆ। ਜਵਾਨ ਜਿਹੜਾ ਨਾਲ ਆਇਆ ਵਾ ਭਾਈ, ਉਹ ਕੈਮਰੇ ਤੇ ਥੋੜਾ ਜਿਹਾ ਚੱਲਦਾ ਏ, ਤਾਂ ਕਰਕੇ ਕੈਮਰੇ ਦੇ ਪਿੱਛੇ ਹੀ ਰਹਿੰਦਾ ਉਹ। ਲਓ ਜੀ, ਬਾਕੀ ਹੁਣ ਸਮਾਨ ਹੋ ਗਿਆ ਸਾਰਾ ਰੈਡੀ ਤੇ ਹੁਣ ਚੱਲਦੇ ਆਪਾਂ ਘਰ ਨੂੰ। ਫਰੂਟ ਬਾਈ ਬਹੁਤ ਮਹਿੰਗਾ ਹੋਇਆ ਵਾ, ਤਿਉਹਾਰਾਂ ਕਰਕੇ ਲਾ ਲਓ, ਪਤਾ ਨਹੀਂ ਕਿਆ ਚੱਕਰ ਆ। ਫਰੂਟ ਤਾਂ ਨਾ ਬਸ ਅੱਗੇ ਲੱਗੀ ਪਈ ਆ ਕਹਿ ਲਓ। ਤੇ ਆਹ ਪਿਆ ਇੱਧਰ ਸਮਾਨ, ਭਾਂਡੇ ਭੁੰਡੇ ਭਾਈ ਜਿਹੜੇ ਵੀ ਆਹ ਗਿਫਟ ਗੁਫਟ ਦੇਣੇ ਅਗਰ ਕਿਸੇ ਨੇ। ਹੈਂ ਪ੍ਰਧਾਨ ਜੀ ਕਿੱਦਾਂ ਆਹ?
ਭਾਈ ਸੱਤ ਸੌ ਦੀ, ਸਾਢੇ ਛੇ ਸੌ ਰੁਪਏ ਦੀ ਆ, ਪੰਜ ਸੌ ਦੀ, ਸਾਢੇ ਚਾਰ ਸੌ ਰੁਪਏ ਦੀ ਆ। ਇੱਕ ਨਾਲ ਇੱਕ ਫ੍ਰੀ ਆ।
ਪੰਜ ਸੌ ਦੀ।
ਆ ਵੀ ਇੱਕ ਨਾਲ ਇੱਕ ਫ੍ਰੀ ਆ, ਆ ਵੀ ਇੱਕ ਨਾਲ ਇੱਕ ਫ੍ਰੀ ਆ ਜੀ।
ਅੱਛਾ, ਬੜਾ ਮਹਿੰਗਾ ਸੌਦਾ ਯਾਰ, ਸੱਤ ਸੌ ਦੀ ਪਲੇਟ ਆਹ। ਸੌ ਕੁ ਗ੍ਰਾਮ ਇਹਦੇ 'ਚ ਬਦਾਮ ਹੋਣੇ ਆ, ਸੌ ਵੀ ਸ਼ਾਇਦ ਹੋਣੇ ਨਹੀਂ।
ਆ ਦੇਖ ਲਓ, ਇੱਕ ਨਾਲ ਇੱਕ ਫ੍ਰੀ ਆ ਜੀ।
ਚਲ ਕੋਈ ਨਹੀਂ,
ਆ ਦੇਖ ਲਓ, ਇੱਕ ਨਾਲ ਇੱਕ ਫ੍ਰੀ ਆ ਜੀ।
ਇਹ ਵੀ ਇੱਕ ਨਾਲ ਇੱਕ ਫ੍ਰੀ ਆ। ਹੈਂ,
ਬਾਈ ਸਤਿ ਸ਼੍ਰੀ ਅਕਾਲ ਜੀ।
ਇੱਕ ਨਾਲ ਇੱਕ ਫ੍ਰੀ ਤਾਂ ਹੈਗਾ, ਪਰ ਤਾਂ ਇੱਕ 'ਚ ਕਸਰ ਕੱਢ ਦੇਣੀ। ਠੀਕ ਆ ਠੀਕ ਆ, ਇੱਕ ਨਾਲ ਇੱਕ ਫ੍ਰੀ ਦਾ ਤਾਂ ਦਿੱਤਾ ਵਾ ਬਾਈ ਨੇ ਲਾਲਚ, ਪਰ ਇਹ ਇੱਕ ਕਿਲੋ ਗਲੇ ਇਹਨੇ ਨਾ ਇੱਕ ਪਲੇ ਚੀਜ਼ ਨਾਲ ਇਹਨੇ ਦੋਹਾਂ ਦਾ ਮੁੱਲ ਕੱਢ ਲੈਣਾ ਆਪਣੀਆਂ ਚੀਜ਼ਾਂ ਦਾ, ਜਿਹੜੀ ਫ੍ਰੀ ਆ ਉਹਦਾ ਵੀ ਕੱਢ ਲੈਣਾ। ਲਓ ਜੀ ਬਾਈ, ਆਪਾਂ ਪਹੁੰਚ ਗਏ ਖਾਲਸਾ ਸਵੀਟ ਸ਼ਾਪ ਤੇ, ਤੇ ਹੁਣ ਲਈਏ ਘਰ ਜੋਗੀ ਮਠਿਆਈ ਰਹਿ ਗਈ ਤੀ, ਬਾਕੀ ਸਮਾਨ ਤਾਂ ਤਕਰੀਬਨ ਸਾਰਾ ਲੈ ਲਿਆ। ਹੈ ਮੋਮਬੱਤੀਆਂ ਬੜੀਆਂ ਵਧੀਆ ਵਧੀਆ, ਡੈਕੋਰੇਸ਼ਨ ਆ ਯਾਰ ਇੱਕ ਨੰਬਰ ਹੋਈ। ਹੈਂ, ਇਹ ਭਾਈ ਬਹੁਤ ਸੋਹਣੇ ਗਿਫਟ ਪਏ, ਜੇ ਕਿਸੇ ਨੇ ਗਿਫਟ ਦੇਣਾ ਆਪਣੇ ਰਿਸ਼ਤੇਦਾਰੀ ਮਾ ਜਾਂ ਕੁਛ ਵੀ ਹੈ ਨਾ, ਸੰਧਾਰਿਆਂ ਦਾ ਸਮਾਨ ਕਹਿ ਲਓ, ਸੰਧਾਰਿਆਂ ਦਾ ਸਮਾਨ ਸਾਰਾ ਪਿਆ। ਆ ਜਾਓ ਹੁਣ ਚੱਲਦੇ ਆ ਅੰਦਰ। ਇੱਧਰ ਲੱਗੇ ਵੇ ਭਾਈ ਗੋਲ ਗੱਪੇ, ਟਿੱਕੀਆਂ, ਭੱਲੇ। ਹੂੰ ਆਹ ਪਈਆਂ ਜੀ ਜਲੇਬੀਆਂ, ਕਿਹੜੀਆਂ ਕਹਿੰਦੇ ਇਹਨਾਂ ਨੂੰ, ਅੰਮ੍ਰਿਤਸਰੀ ਜਲੇਬੀ ਆ, ਪਤਾ ਨਹੀਂ ਕਿਹੜੀ ਕਹਿੰਦੇ ਇਹਨੂੰ। ਤੇ ਚੱਲਦੇ ਆ ਹੁਣ ਅੰਦਰ, ਲਾਉਂਦੇ ਆ ਮਠਿਆਈ। ਲਓ ਜੀ, ਪਹੁੰਚ ਗਏ ਆਪਾਂ ਖਾਲਸਾ ਸਵੀਟ ਸ਼ਾਪ ਤੇ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਆ ਜੀ?
ਹੋਰ ਵੀਰੇ, ਸਤਿ ਸ੍ਰੀ ਅਕਾਲ ਵੀਰੇ। ਹਾਂ, ਠੀਕ ਠਾਕ ਹੈ। ਤੁਹਾਨੂੰ ਵਧਾਈਆਂ ਤੁਹਾਡੀ ਕੁੜੀਆਂ ਦੀ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ ਬਾਈ।
ਠੀਕ ਹੈ, ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ, ਕਿਰਪਾ ਜੀ ਮਾਲਕ ਦੀ ਜੀ। ਤੇ ਚੱਲ ਰਹੀ ਆ ਜੀ ਤਿਉਹਾਰਾਂ ਦਾ ਜ਼ੋਰ ਸ਼ੋਰ ਪੂਰਾ ਹੈ ਜੀ?
ਹਾਂ ਵੀਰੇ, ਤਿਆਰ ਚੱਲ ਰਿਹਾ ਤਿਉਹਾਰਾਂ ਦਾ ਪੂਰਾ ਜ਼ੋਰ। ਗਾਹਾਂ ਫਿਰ ਵਿਆਹਾਂ ਦਾ ਵੀ ਚੱਲ ਪਈ ਤਿਆਰੀ, ਕਹਿ ਲੈ ਦੀਵਾਲੀ ਦੀ ਤਿਆਰੀ ਹੈ।
ਹਾਂ ਜੀ ਹਾਂ, ਬਿਲਕੁਲ,
ਦੀਵਾਲੀ ਦੇ ਬਾਅਦ ਫਿਰ ਵਿਆਹਾਂ ਦਾ ਸੀਜ਼ਨ ਆ ਜਾਂਦਾ ਜੀ।
ਵਿਆਹਾਂ ਦਾ ਸੀਜ਼ਨ ਬਿਲਕੁਲ।
ਹਾਂ, ਉਹਦੇ ਬਾਅਦ ਆਪਾਂ ਨੇ ਵਿਆਹਾਂ ਦੇ ਐਤਕੀ ਕਾਰਡਾਂ ਨਾਲ ਡੱਬੇ ਦੇਣੇ ਤਿਆਰ ਕਰੇ ਹੋਏ ਆ ਜੀ, ਆ ਭਾਜੀ ਦੇ ਡੱਬੇ।
ਅੱਛਾ, ਆਹ ਵਾਲੇ ਕਾਰਡਾਂ ਵਾਲੇ ਡੱਬੇ ਜੀ।
ਹਾਂ, ਵੀ ਜਿਕਣਾ ਕਿਸੇ ਨੇ ਗਿਫਟ ਵੀ ਦੇਣਾ ਦੀਵਾਲੀ ਦਾ ਜਿਵੇਂ ਜੀ, ਤੇ ਜੋ ਵੀ ਅੱਗੇ ਦਿੰਦੇ।
ਹਾਂਜੀ ਹਾਂ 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 ਹਾਂ,
ਤੇ ਭਾਜੀ ਬਣਾਈ ਵੀ ਜਿਕਣਾ ਵਿਆਹ ਸ਼ਾਦੀਆਂ ਨੂੰ ਦੇਣੀ ਆ।
ਠੀਕ ਆ ਜੀ।
ਤੇ ਇੱਧਰ ਖੋਏ ਦੀਆਂ ਪਿੰਨੀਆਂ।
ਆਹ ਭਾਈ ਭਾਜੀ ਪਈ ਆ ਜੀ।
ਹਾਂ, ਭਾਜੀ ਦੇ ਆ ਵੀ ਭਾਜੀ ਦਾ ਡੱਬਾ ਜੀ, ਆ ਵੀ ਭਾਜੀ ਦਾ ਜੀ।
ਤੇ ਹਾਂ, ਇਹ ਸਾਰੀ ਭਾਜੀ ਦੀਆਂ।
ਹਾਂ, ਬਾਕੀ ਮਿਕਸ ਡੱਬੇ ਆ ਗਏ।
ਬਿਲਕੁਲ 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 ਜੀ।
ਹਾਂ, ਬਾਕੀ ਗਿਫਟ ਪੈਕਿੰਗ ਤੁਹਾਨੂੰ ਪਤਾ ਦੇਖ ਲਓ ਜੀ, ਸਾਰੇ ਲੱਗੀ ਵੀ ਆ।
ਹਾਂ, ਇੱਧਰ ਭਾਈ ਖੋਏ ਦੀਆਂ ਪਿੰਨੀਆਂ ਵੀ ਆ ਗਈਆਂ ਜੀ, ਛੇ ਸੌ ਰੁਪਏ ਕਿੱਲੋ ਖੋਏ ਦੀਆਂ ਪਿੰਨੀਆਂ। ਤੇ ਸਿਆਲ ਆ ਰਿਹਾ ਏ ਗਾਹਾਂ ਹੁਣ।
ਹਾਂ, ਸਿਆਲ ਚ ਵੀਰੇ
ਠੀਕ ਨੇ ਜੀ। ਤੇ ਛਕੋ ਬਾਈਆਂ ਕੋਲ ਮਾਰੋ ਗੇੜਾ ਤੇ ਛਕੋ ਭਾਈ ਆ ਕੇ ਪਿੰਨੀਆਂ, ਤੇ ਬਹੁਤ ਵਧੀਆ ਇੱਕ ਨੰਬਰ ਕੁਆਲਿਟੀ ਹੁੰਦੀ ਬਾਈਆਂ ਦੀ।
ਜ਼ਰੂਰੀ ਹੈ ਜੀ। ਉਧਰ ਡਰਾਈ ਫਰੂਟ ਦੀਆਂ ਟਰੇਆਂ ਵੀ ਭਰ ਹੁੰਦੀਆਂ ਨੇ ਵੀਰੇ।
ਡਰਾਈ ਫਰੂਟ, ਹਾਂ ਉਹ ਠੀਕ ਆ ਜੀ, ਉਹ ਵੀ ਮੈਂ ਦੇ
ਹਾਂ ਹਾਂ, ਉਹ ਆਪਾਂ ਆਪਣੀ ਆਪੇ ਸਮਾਨ ਸਾਰਾ ਬਦਾਮ ਕਾਜੂ ਜੋ ਵੀ ਪੈਂਦਾ ਸਮਾਨ ਟਰੇ ਆਪਾਂ ਆਪ ਪੈਕ ਕਰਦੇ ਹਾਂ ਜੀ।
ਆਪ ਪੈਕ ਕਰ।
ਦਵਾਈ ਦੇ ਦੀਵਾਲੀ ਦੇ ਗਿਫਟ ਜੇ ਕਿਸੇ ਨੇ ਡਰਾਈ ਫਰੂਟ ਦੀਆਂ ਟਰੇਹਾਂ ਦੇਣੀਆਂ। ਹਾਂ, ਉਹ ਵੀ ਵੀਰੇ।
ਹਾਂਜੀ ਹਾਂ ਹਾਂ ਹਾਂ, ਠੀਕ ਆ ਠੀਕ ਆ ਠੀਕ ਆ ਜੀ। ਤੇ ਭਾਈ ਬਾਈਆਂ ਦੀ ਦੁਕਾਨ ਬਾਈਪਾਸ 'ਤੇ ਆ ਜੀ। ਅੱਗੇ ਤੁਸੀਂ ਹੁਣ ਦੇਖ ਹੀ ਲੈਣਾ ਵੀਡੀਓ 'ਚ ਵੈਸੇ ਨੰਬਰ ਬਾਈਆਂ ਦਾ। ਬਾਈ ਕਾਰਡ ਆਪਣਾ ਕਿੱਥੇ ਆ ਜੀ?
ਹਾਂ
ਕਾਰਡ ਦਿਖਾ ਦਿਓ ਇੱਕ ਵਾਰ ਵਿੱਚ, ਫੇਰ ਕਾਲ ਕਰ ਲੈਂਦਾ ਨਾ ਅਗਲਾ ਜੇ ਕਿਸੇ ਨੂੰ।
ਹਾਂ
ਉੱਪਰ ਵਾਲੇ ਬੋਰਡ ਪਰ ਨਾ ਨੰਬਰ ਫਿੱਕਾ ਹੋ ਗਿਆ, ਦਿਖ ਨਹੀਂ ਰਿਹਾ ਉਹਨਾਂ ਉੱਪਰ ਵਾਲਾ ਨੰਬਰ।
ਹਾਂ ਹਾਂ, ਉੱਪਰ ਵਾਲਾ ਹੀ ਨੰਬਰ ਚੱਲਦਾ।
ਹੈ ਜੀ। ਲਓ ਜੀ, ਆਹ ਬਾਈਆਂ ਦਾ ਕਾਰਡ ਹੈ। ਤੇ ਭਾਈ ਦਿਓ ਬਾਈਆਂ ਨੂੰ ਜ਼ਰੂਰ ਮੌਕਾ, ਕਰਿਓ ਵਿਜ਼ਿਟ, ਬਹੁਤ ਵਧੀਆ ਇਹਨਾਂ ਦਾ ਸਮਾਨ ਹੁੰਦਾ ਸਾਰਾ ਹੀ। ਇਹ ਆਪਾਂ ਤਾਂ ਤੁਸੀਂ ਦੇਖਦੇ ਹੀ ਆ ਅੱਗੇ ਵੀ ਬਲੌਗਾਂ 'ਚ, ਮੈਂ ਤਾਂ ਬਾਈਆਂ ਤੋਂ ਹੀ ਲੈ ਕੇ ਜਾਂਦਾ ਕੋਈ ਵੀ ਚੀਜ਼, ਘਰਾਂ ਕੋਈ ਫੰਕਸ਼ਨ ਹੋਵੇ ਜਾਂ। ਇੱਧਰਲੀ ਸਾਈਡ ਬਾਈ ਰਹੀ ਆ, ਦੂਜੀ ਸਾਈਡ ਆਪਣਾ ਲੱਕੀ ਬਾਈ ਆ ਝੱਲੀਆਂ, ਤੇ ਸਾਰਾ ਕੁਛ ਮਿਲ ਜਾਂਦਾ ਬਾਈਆਂ ਤੋਂ, ਕੇਕ ਕੂਕ ਵੀ ਹੈ ਨਾ। ਇੱਧਰ ਇੱਧਰ ਭਾਈ ਕੇਕ ਪਏ ਆ, ਪੇਸਟਰੀਆਂ ਪਈਆਂ ਤੇ ਕਰੋ ਵਿਜ਼ਿਟ ਬਾਈਆਂ ਕੋਲ, ਬਹੁਤ ਵਧੀਆ ਕੰਮ ਆ ਜੀ ਬਾਈਆਂ ਦਾ। ਤੇ ਆਪਾਂ ਹੁਣ ਲਈਏ ਮਠਿਆਈ, ਅੱਧਾ ਕਿੱਲੋ ਮੈਂ ਕਹਿੰਦਾ ਲੈ ਲੈਂਦੇ ਹਾਂ ਨਾਰੀਅਲ ਦੀ ਬਰਫੀ, ਕਿਉਂਕਿ ਮਿੱਠਾ ਬਹੁਤਾ ਕੋਈ ਖਾਣੇ ਵਾਲਾ ਹੈ ਨਹੀਂ ਘਰਾਂ, ਅਤੇ ਨਿਆਣੇ ਹੁਣ ਛੋਟੇ ਹਜੇ। ਨੂਰ ਤਾਂ ਵੈਸੇ ਵੀ ਨਹੀਂ ਮਿੱਠਾ ਖਾਂਦੀ। ਅੱਧਾ ਕੁ ਕਿੱਲੋ ਬਹੁਤ ਆ, ਅੱਧਾ ਕਿੱਲੋ ਲੈ ਲੈਂਦੇ ਨਾਰੀਅਲ ਦੀ ਅਤੇ ਅੱਧਾ ਕਿੱਲੋ ਭਾਈ ਨਿੱਕਾ ਦੀਦੀ ਦੀ ਫੇਵਰੇਟ ਬਰਫੀ, ਢੋਡਾ ਬਰਫੀ, ਉਹ ਪਵਾ ਲੈਂਦੇ ਆ। ਇੱਥੇ ਤਾਂ ਵੈਸੇ ਹੁਣ ਹੈ ਨਹੀਂ, ਟਰੇਅ ਲਿਆਉਣੀ ਪੈਣੀ ਇਹਨਾਂ ਨੂੰ ਚੱਕ ਕੇ। ਅਤੇ ਅੱਧਾ ਅੱਧਾ ਕਿੱਲੋ ਪਵਾ ਲੈਂਦੇ ਆ ਜੀ ਦੋਹੇ ਆਈਟਮਾਂ। ਬਾਕੀ ਹੋਰ ਦੇਖ ਲੈਂਦੇ ਆ ਕੀ ਬਣਦਾ ਹੋਰ, ਜੇ ਕੋਈ ਸਲਾਹ ਬਣਦੀ ਹੋਈ ਫਿਰ ਹੋਰ ਆਈਟਮ ਦੇਖ ਲੈਂਦੇ ਆ। ਲਓ ਵੀ ਇੱਧਰ ਮੁੰਡਾ ਲੱਗਿਆ ਵਾ ਪੈਕਿੰਗ ਕਰਨ ਹੈ। ਵਾਹ ਵੀ ਵਾਹ, ਚੱਕ ਦੇ ਫੱਟੇ, ਬਣਾ ਦੇ ਗੱਲਬਾਤ ਹੈ ਨਾ। ਅੱਛਾ, ਇੱਦਾਂ ਹੁੰਦਾ ਇਹ, ਉਹ ਉਹਦੇ ਕੋਲ ਹੈ ਪੈਕ, ਗਰਮ ਹਵਾ ਮਾਰ ਦਿੰਦੇ ਭਾਈ। ਇਹ ਫਿਰ ਤੋਲ ਮਿਣ ਕੇ ਪਾਉਂਦੇ ਹੁੰਦੇ ਕਿ ਇੱਦਾਂ ਹੀ ਅੰਦਾਜ਼ੇ ਨਾਲ?
ਸਾਰਾ ਸਮਾਨ ਅਲੱਗ ਅਲੱਗ ਮਿਣਿਆ ਹੁੰਦਾ, ਸਾਰਾ ਸਮਾਨ ਮਿਣਿਆ ਹੁੰਦਾ ਜੀ।
ਹੈਂ, ਮਿਣਿਆ ਵਾ ਹੁੰਦਾ ਹਨਾ। ਕਿੰਨੇ ਕਿੰਨੇ ਪਾਏ ਵੇ ਇਹ?
ਉਹਦੇ ਹਿਸਾਬ ਨਾਲ ਰੇਟ ਹੁੰਦਾ।
ਠੀਕ ਆ। ਲਓ ਭਾਈ, ਸਾਰਾ ਸਮਾਨ ਬਾਈ ਕਹਿੰਦਾ ਮਿਣ ਕੇ ਪੈਂਦਾ ਇੱਕ ਬਰਾਬਰ ਸਾਰੀਆਂ ਪਲੇਟਾਂ 'ਚ। ਬਹੁਤ ਵਧੀਆ। ਕਿੰਨੇ ਦੀ ਪਲੇਟ ਇਹ? ਕਿ ਟੈਗ ਹਜੇ ਲੱਗਣਾ ਇਹਦੇ 'ਤੇ ਹੈਂ?
ਇਹ ਹੁਣ ਲਵਾਉਂਦੇ ਅਰੇ ਟੈਗ ਲੱਗ।
ਠੀਕ ਆ। ਲਓ ਜੀ, ਬਹੁਤ ਵਧੀਆ ਬਣ ਗਈ ਬਾਈ ਗੱਲਬਾਤ। ਇੱਧਰ ਰੱਖੀ ਹੋਈ ਹੈ ਬਾਈਆਂ ਨੇ, ਆਹ ਹਜੇ ਰਹਿੰਦੀਆਂ ਪੈਕ ਕਰਨੇ ਨੂੰ।